ਸਾਡੇ ਅੱਧਾ ਪਿੰਡ ਦਾ ਉੱਥੇ ਬੈਠਾ ਟਰਾਲੀ ਟਰੈਕਟਰ ਲੈ ਕੇ ਧਰਨੇ ਤੇ ਬੈਠੇ ਆ।
ਧਰਨੇ ਤੇ। ਹਾਂ,
ਬਿੱਟੂ ਬਾਰੇ ਕੀ ਸੋਚਿਆ? ਨਾ ਪਹਿਲਾਂ ਸੋਚਿਆ, ਨਾ ਹੁਣ ਸੋਚਿਆ। ਬਿੱਟੂ ਨੇ ਸਾਡੇ ਪਿੰਡ ਦੇ ਐਮਪੀ ਦੇ ਕੋਟੇ ਵਿੱਚੋਂ ਇੱਕ ਪੈਸਾ ਨਹੀਂ ਦਿੱਤਾ ਪਿੰਡ ਨੂੰ। ਜੇ ਕੋਈ ਭਾਜਪਾ ਵਾਲਾ ਆਉਣਾ, ਉਹਨੂੰ ਹਾਰ ਹੀ ਪਾਉਣੇ ਆ ਬਸ।
ਅੱਛਾ।
ਹਾਂ, ਸਭ ਤਿਆਰ ਬੈਠੇ ਆ ਬੰਦੇ, ਜਦੀ ਉਹਨੂੰ ਵੀ ਪੂਛਾਂ ਚਕਾਉਣੀਆਂ ਉਹਨਾਂ ਦੀਆਂ। ਆਮ ਆਦਮੀ ਪਾਰਟੀ ਦੀ ਤਾਂ ਹਵਾ ਹੀ ਸੀ ਇੱਕ।
ਵੀ ਹੋਵੇ ਨਾ ਤਾਂ ਇਹਨਾਂ ਦੀ ਜਿਹੜੀ ਨਵੀਂ ਪਨੀਰੀ ਆ, ਜਨਰੇਸ਼ਨ ਆ, ਇਹਨੂੰ ਖਤਮ ਕਰੋ, ਨਸ਼ਾ ਪੱਤਿਆਂ 'ਚ ਪਾ ਦਿਓ ਜਾਂ ਬਾਹਰ ਕੱਢੋ।
ਹਾਂ, ਜਾਂ ਇਹਨੂੰ ਬਾਹਰ ਭੇਜੋ ਜਾਂ ਨਸ਼ੇ ਪੱਤੇ।
ਰਾਜੇ ਧਰਮੀ ਪਾਲਦੇ ਸੀ, ਇਹ ਮਾਰਦੇ ਆ ਲੋਕਾਂ ਨੂੰ, ਮੂੰਹ 'ਚ ਰੋਟੀ ਖੋਹਦੇ ਆ, ਤੇ ਉਹਨਾਂ ਨੇ ਇਹਨਾਂ ਦਾ ਕਿੱਥੋਂ ਮੇਲ ਹੋ ਜੋ ਦੁਨੀਆ ਨੇ ਬਚਣਾ ਕਿੱਥੋਂ ਆ?
ਜਿੰਨਾ ਐਮਐਲਏ ਉਹ ਤਕੜਾ ਨਾ, ਮੈਨੂੰ ਮੈਂ ਤਾਂ ਕੋਈ ਵੀ ਨਹੀਂ ਹੈਗਾ ਯਾਰ।
ਕਿ ਉਹਨੂੰ ਲਾਲਚ ਨਹੀਂ ਖਾਣ ਦਾ ਘਰੋਂ।
ਜਿਹੜਾ ਵੀ ਕੰਮ ਕਹੇ ਦੇਵੇ, ਕਿਸੇ ਦਾ ਕੋਈ ਰਾਜੀਨਾਮਾ ਜਾਂ ਕੋਈ ਦੀ ਜ਼ਮੀਨ ਦਾ, ਕੋਈ ਤਕਸੀਮ ਦਾ, ਸਭ ਕਰਾ ਦਿੰਦਾ ਉਹ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ? ਮੈਂ ਪਹਿਲਾਂ ਇੱਧਰ ਦੇਖਿਆ ਸੀ, ਪਹਿਲਾਂ ਇੱਥੇ ਵੀ ਬੈਠੇ ਹੁੰਦੇ ਆ ਨਾ ਬਜ਼ੁਰਗ ਕਈ।
ਗਾਂਹ ਬੈਠੇ ਹੁੰਦੇ ਦਰਵਾਜ਼ੇ।
ਹਾਂ, ਬੜੇ ਦਰਵਾਜ਼ੇ ਬੈਠੇ ਹੁੰਦੇ।
ਹਾਂਜੀ ਹਾਂਜੀ, ਚਲੋ ਤੁਹਾਡੇ ਨਾਲ ਬਹਿ ਨਾ 2 ਮਿੰਟ ਗੱਲਾਂ ਬਾਤਾਂ ਕਰ ਲਈ,
ਕੋਈ ਨਹੀਂ, ਬੈਠੋ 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 ਜੀ, ਸਾਰੇ ਬੈਠੋ, ਕੁਰਸੀ ਲਓ
ਮੈਨੂੰ ਵਧੀਆ ਲੱਗਿਆ ਤੁਸੀਂ ਬੈਠੇ।
ਜੀ ਆਇਆਂ ਨੂੰ।
ਮੈਂ ਜੀ ਮੋਹਾਲੀ ਤੋਂ ਐ, B social channel ਆਪਣਾ।
ਅੱਛਾ ਜੀ,
ਅੱਛਾ ਜੀ,
ਹਾਂ, ਤੇ ਵੈਸੇ ਪਿੰਡਾਂ ਦੇ ਵਿੱਚ ਜਾਂ ਊਂ ਸ਼ਹਿਰਾਂ ਦੇ ਵਿੱਚ ਗੱਲਾਂ ਬਾਤਾਂ ਕਰਦੇ ਫਿਰਦੇ ਰਹਿੰਦੇ ਦੇਖਦੇ।
ਅੱਛਾ ਜੀ।
ਆਹ ਸੜਕ ਖਾਸੀ ਖਰਾਬ ਆ ਨਾ, ਮੈਨੂੰ ਲੱਗਦਾ ਬਣੀ ਨਹੀਂ ਕਿੰਨਾ ਕੁ ਟਾਈਮ।
ਇਹਦਾ ਬਹੁਤ ਬੁਰਾ ਹਾਲ ਆ ਜੀ, 2 ਸਾਲ ਹੋ ਗਏ, 3 ਸਾਲ ਜੋ ਨੂੰ ਆਈ ਕੁਛ ਹੁੰਦਾ।
ਬਣੀ ਨੂੰ ਬਹੁਤ ਚਿਰ ਹੋ ਗਿਆ ਜੀ ਇਹ ਤਾਂ।
ਬੱਟੇ ਲੱਗਦੇ ਸਾਡੀਆਂ ਲੱਤਾਂ 'ਚ ਆ ਕੇ ਬੁੜਕ ਬੁੜਕ ਕੇ ਸਾਲੇ ਇੱਥੇ। ਅੱਧਾ ਅੱਧਾ ਕਿਲੋ ਮਿੱਟੀ ਖਾ ਲਈ ਹੋਣੀ ਭੈਣ ਜੀ।
ਆਹ ਜਿੰਨੇ ਪਟਿਆਲੇ ਵਾਲੇ ਪੈਣੇ ਗੱਡੀਆਂ 'ਚ ਮਾਰਿਆ ਚਾਰ ਚਾਰ।
ਹਾਂ,
ਆ ਲਾ ਦੇ, ਮੈਂ ਤੁਹਾਡੀ ਆਵਾਜ਼ ਜੀ ਆਉਂਦੀ ਰਹੂਗੀ।
ਲਾ ਦੋ ਜੀ, ਲਾ ਦੋ, ਲਾ ਦੋ।
ਅੱਛਾ,
ਹਾਂਜੀ, ਬਹੁਤ ਬੁਰਾ ਹਾਲ ਆ ਸੜਕ ਦਾ।
ਫਿਰ ਇਹ ਕਾਰਨ ਕੀ ਹੈ, ਬਣਦੀ ਕਾਹਤੋਂ ਨਹੀਂ?
ਬਣਾਉਂਦੀ ਨਹੀਂ ਸਰਕਾਰ, ਪੈਸੇ ਹੈ ਨਹੀਂ ਕਹਿੰਦੇ, ਐਮਐਲਏ ਕਹਿੰਦੇ ਸਾਡਾ ਜਿਹੜਾ ਸੰਗੋਵਾਲੀ ਆ।
ਅੱਛਾ
ਆਏ ਹੀ ਨਹੀਂ ਪਿੰਡ ਸਾਡੇ।
ਅੱਛਾ
ਹਾਂ,
ਇੱਕ ਦਿਨ ਵਿਹੜੇ ਆਇਆ ਸੀਗਾ ਬਸ, ਉਹ ਪਹਿਲੀ ਗਿਆ ਤੇ ਵਿਹੜੇ ਆ ਕੇ ਬੋਲ ਕੇ ਗਿਆ ਸੀ, ਦੇਣ ਲੈਣ ਦਾ ਉਹ ਵੀ ਕੁਛ ਨਹੀਂ ਕਰਕੇ ਗਿਆ ਹੈਗਾ।
ਅੱਛਾ ਹਾਂ,
ਆ ਕੇ ਚਾਹ ਪਾਣੀ ਪੀ ਕੇ ਮੁੜ ਗਿਆ ਬਸ,
ਕੋਈ ਗ੍ਰਾਂਟ ਨਹੀਂ ਦਿੱਤੀ ਪਿੰਡ ਨੂੰ, ਕੋਈ ਪੈਸਾ ਨਹੀਂ ਦਿੱਤਾ ਹਾਲੇ ਤੱਕ,
ਕੁਛ ਨਹੀਂ ਹੈ।
ਅੱਛਾ।
ਤੇ ਉਹਦੇ ਕਰਕੇ ਪਿੰਡ ਬਹੁਤ ਦੁਖੀ ਆ।
ਆ ਜਿਹੜਾ ਹੁਣ ਐਮਪੀ ਦੀਆਂ ਇਲੈਕਸ਼ਨਾਂ ਹੋ ਰਹੀਆਂ, ਇਹਦੇ 'ਚ ਤੁਹਾਨੂੰ ਕੀ ਲੱਗਦਾ?
ਵੀ ਸਾਨੂੰ ਤਾਂ ਬਾਕੀ ਪਤਾ ਨਹੀਂ ਹੈਗਾ, ਅਸੀਂ ਤਾਂ ਵੀ ਅਕਾਲੀ ਦਲ ਨੂੰ ਵੋਟ ਪਾਉਣੀ ਹੈ ਇੱਥੇ, ਅਸੀਂ ਝਾੜੂ ਨੂੰ ਪਾਉਣੀ ਨਹੀਂ ਵੋਟ ਹੁਣ।
ਹਾਂ, ਝਾੜੂ ਨੂੰ ਵੀ। ਬਾਕੀ ਇੱਥੇ ਤਾਂ ਆਈ ਵਾਰ ਰਵਨੀਤ ਬਿੱਟੂ ਜਿੱਤਦਾ, ਪਰ ਐਤਕੀ
ਅਸੀਂ ਉਹਨੂੰ ਵੜਨ ਹੀ ਨਹੀਂ ਦੇਣਾ।
ਨਹੀਂ ਜਿੱਤਦਾ।
ਉਹਨੂੰ ਵੜਨਗੇ, ਉਹਨੂੰ ਆਪਦੀ ਵੋਟ ਨਹੀਂ ਪੈਣੀ ਰਵਨੀਤ ਬਿੱਟੂ ਨੂੰ। ਤੁਸੀਂ
ਸਾਡੇ ਅੱਧਾ ਪਿੰਡ ਦਾ ਉੱਥੇ ਬੈਠਾ ਟਰਾਲੀ ਟਰੈਕਟਰ ਲੈ ਕੇ ਧਰਨੇ ਤੇ ਬੈਠੇ ਆ।
ਧਰਨੇ ਤੇ। ਹਾਂ,
ਬਿੱਟੂ ਬਾਰੇ ਕੀ ਸੋਚਿਆ? ਨਾ ਪਹਿਲਾਂ ਸੋਚਿਆ, ਨਾ ਹੁਣ ਸੋਚਿਆ। ਬਿੱਟੂ ਨੇ ਸਾਡੇ ਪਿੰਡ ਦੇ ਐਮਪੀ ਦੇ ਕੋਟੇ ਵਿੱਚੋਂ ਇੱਕ ਪੈਸਾ ਨਹੀਂ ਦਿੱਤਾ ਪਿੰਡ ਨੂੰ।
ਅੱਛਾ।
ਪੈਸਾ ਤਾਂ ਵੱਖਰਾ ਰਿਹਾ, ਕਦੇ ਗੇੜਾ ਵੀ ਨਹੀਂ ਮਾਰਿਆ।
ਗੇੜਾ ਵੀ ਨਹੀਂ ਮਾਰਿਆ ਬਿੱਟੂ ਨੇ ਸਾਡੇ ਪਿੰਡ 'ਚ।
ਇੱਥੇ ਰਹਿੰਦਾ ਰਿਹਾ ਯਾਰ ਨਾਲ ਸਾਡੇ ਆ, ਕਿਲੋਮੀਟਰ ਦੂਰ ਇੱਥੇ ਕੋਠੀ ਸੀ ਉਹਦੀ,
ਨਾਲੇ ਆਹ ਸਾਡੇ ਪਿੰਡ ਨਾਲ ਹੀ ਇੱਥੇ ਰਹਿੰਦਾ ਰਿਹਾ ਝਮਟੀ,
ਹੂੰ।
1 ਕਿਲੋਮੀਟਰ ਇੱਥੋਂ ਕੋਠੀ ਸੀ ਉਹਦੀ।
ਅੱਛਾ।
ਪਿੰਡ 'ਚ ਲੰਘਦੇ ਨਹੀਂ ਸੀਗੇ।
ਜਾਣੀ ਕਿ ਕੋਈ ਪਿੰਡ ਦੇਖਿਆ ਹੀ ਨਹੀਂ ਉਹਨੇ, ਨਾ ਕਿਤੇ ਮਰਗ ਦੇ ਨਾ ਭੋਗ ਤੇ ਕਿਸੇ ਦੇ ਨਹੀਂ ਆਇਆ ਉਹ।
ਸਾਨੂੰ ਵੀ ਕਲੋਨੀ ਇੱਥੇ ਨਾਲ,
ਹੂੰ।
ਸਾਡੇ ਦਰਸ਼ਨ ਸਿੰਘ ਸਵਾਲਕ ਆਉਂਦਾ ਇੱਥੇ, ਮਨਪ੍ਰੀਤ ਵਾਲੀ ਆਉਂਦਾ ਵਾ।
ਹੂੰ।
ਮਨਪ੍ਰੀਤ ਵਾਲੀ ਦਾ ਇਲਾਕਾ ਹੈ ਨਹੀਂ ਇਹ, ਇਹ ਦਰਸ਼ਨ ਸਿੰਘ ਸਵਾਲਕ ਦਾ ਇਲਾਕਾ ਤੇ ਜਾਂ ਸੰਗੋਵਾਲ ਦਾ, ਉਹ ਦੋਨੇ ਕੱਢਦੇ ਆ ਇਲੈਕਸ਼ਨ 'ਚ।
ਅੱਛਾ। ਮਨਪ੍ਰੀਤ ਆਲੀ ਨੇ ਕਿਵੇਂ ਕੀਤਾ ਕੰਮ ਇੱਧਰ?
ਸਾਡੇ ਦਾ
ਨਹੀਂ ਨਹੀਂ, ਮਤਲਬ ਜਿੱਥੇ ਵੀ ਉਹਦਾ ਜਿਹੜਾ ਇਲਾਕਾ, ਜਿਵੇਂ ਸੰਗੋਵਾਲ।
ਉਹ ਤਾਂ ਬਹੁਤ ਕੰਮ ਕਰਾਇਆ ਜੀ, ਉਹਦਾ ਕੰਮ
ਜਿੱਤਦਾ ਹੀ
ਉਹਦਾ ਅੰਤ ਨਹੀਂ ਜਿਹਨੇ ਜਿੰਨਾ ਕੰਮ ਕਰਾਇਆ।
ਸਿਰੇ ਆ, ਇੱਕ ਨੰਬਰ ਕੰਮ ਆ ਜੀ ਉਹਦਾ ਮਨਪ੍ਰੀਤ ਵਾਲੀ।
ਜਿੱਤਿਆ ਹੀ ਤਕੜਾ ਉਹ ਜੀ, ਜੇ ਉਹਨੇ ਕੰਮ ਕੀਤੇ ਆ ਜਿੱਤੇ
ਹਾਂ, ਹੋ ਸਕਦਾ ਵੀ ਇੰਨਾ MLA ਕਿਸੇ ਦਾ ਨਾ ਹੋਵੇ ਜਿੰਨਾ ਉਹਦਾ ਕਰਾਇਆ ਵਾ,
ਜਿੰਨਾ MLA ਉਹ ਤਕੜਾ ਨਾ, ਮੈਨੂੰ ਮੈਂ ਇਹਦਾ ਕੋਈ ਵੀ ਨਹੀਂ ਹੈਗਾ ਯਾਰ।
ਕਿ ਉਹਨੂੰ ਲਾਲਚ ਨਹੀਂ ਖਾਣ ਦਾ ਘਰੋਂ।
ਜਿਹੜਾ ਵੀ ਕੰਮ ਕਹੇ ਦੇ ਵੀ ਕਿਸੇ ਦਾ ਕੋਈ ਰਾਜੀਨਾਮਾ ਜਾਂ ਕੋਈ ਦੀ ਜ਼ਮੀਨ ਦਾ ਕੋਈ ਤਕਸੀਮ ਦਾ, ਸਭ ਕਰਾ ਦਿੰਦਾ ਉਹ।
ਫਿਰ ਇਹ ਕਾਰਨ ਕੀ ਹੈ ਜੀ, ਜਿਵੇਂ ਆਪਣੇ ਰਵਨੀਤ ਬਿੱਟੂ ਆ ਜਿਹੜੇ ਹਰ ਵਾਰ ਇੱਥੋਂ ਜਿੱਤ ਜਾਂਦੇ ਆ ਲਗਭਗ ਐਮਪੀ?
ਹੁਣ ਨਹੀਂ ਜਿੱਤਦਾ, ਹੁਣ ਤਾਂ ਉਹ ਬੀਜੇਪੀ ਚਲੇ ਗਿਆ
ਨਹੀਂ ਹੁਣ ਨਹੀਂ ਜਿੱਤਦਾ, ਹਾਂ ਹੁਣ
ਅੱਛਾ,
ਹੁਣ ਕਿੱਥੋਂ
ਨਹੀਂ ਜਿੱਤਦਾ ਉਹ।
ਕਾਂਗਰਸ ਕਰਕੇ ਜਿੱਤ ਜਾਂਦੇ ਸੀ।
ਲੁਧਿਆਣੇ 'ਚ ਕਾਂਗਰਸ ਜ਼ਿਆਦੇ ਆ,
ਕਾਂਗਰਸ ਦੀ ਵੋਟ ਜ਼ਿਆਦਾ,
ਅੱਛਾ, ਹਾਂ।
ਪਿੰਡਾਂ 'ਚ ਅਕਾਲੀ ਜ਼ਿਆਦੇ ਆ, ਇਹ ਗੱਲ ਆ।
ਇੱਕ ਧਰਨੇ ਦੀ ਕਰਕੇ ਕਿਸਾਨਾਂ ਦਾ ਜਿਹੜਾ ਲੱਗਿਆ, ਉਹਦੀ ਕਰਕੇ ਇਹਨਾਂ ਤੇ ਬਹੁਤ ਫਰਕ ਪੈਣਾ ਵਾ।
ਹਾਂਜੀ।
ਹਾਂਜੀ, ਸ਼ਹਿਰ ਚੋਂ ਪੈ ਜਾਣਗੇ, ਪਿੰਡਾਂ ਚੋਂ ਨਹੀਂ ਪੈਣੀਆਂ ਵੋਟਾਂ ਨੂੰ।
ਹਾਂ ਸਾਡੇ ਤਾਂ ਲੌਸਮੈਂਟ ਹੋ ਗਈ ਗੁਰਦੁਆਰੇ, ਜੇ ਕੋਈ ਭਾਜਪਾ ਵਾਲਾ ਆਉਣਾ ਉਹਨੂੰ ਹਾਰ ਹੀ ਪਾਉਣੇ ਆ ਬਸ।
ਅੱਛਾ।
ਹਾਂ ਸਭ ਤਿਆਰ ਬੈਠੇ ਆ ਬੰਦੇ, ਜਦੀ ਉਹਨੂੰ ਵੀ ਪੂਛਾਂ ਚੁਕਾਉਣੀਆਂ ਉਹਨਾਂ ਦੀਆਂ।
ਸਾਰਿਆਂ ਨੂੰ ਮਾਰ ਪੈਣਾ।
ਪਰ ਇੱਕ ਗੱਲ ਹੋਰ ਹੈਗੀ ਆ, ਜਿਵੇਂ ਲੋਕਾਂ ਦੇ ਵਿੱਚ ਹੌਸਲਾ ਵੱਖੋ ਵੱਖਰਾ ਹਨਾ, ਪਰ ਇੱਕ ਜਿਹੜਾ ਉਮੀਦਵਾਰ ਖੜਾ ਹੁੰਦਾ ਵੋਟਾਂ ਦੇ ਵਿੱਚ, ਉਹਦਾ ਵੀ ਇੱਕ ਨਾਮ ਹੁੰਦਾ।
ਹਾਂਜੀ
ਇੱਥੇ ਹੋਰ ਚਿਹਰੇ ਘੱਟ ਦਿਖ ਰਹੇ ਆ ਹੋਰ ਪਾਰਟੀਆਂ ਦੇ, ਮਤਲਬ ਜਿਵੇਂ ਆਮ ਆਦਮੀ ਪਾਰਟੀ ਦਾ ਲਾ ਲਓ ਜਾਂ ਅਕਾਲੀਆਂ ਦਾ ਲਾ ਲਓ।
ਕਿਵੇਂ ਬਈ? ਨਹੀਂ ਸਾਡੇ ਤਾਂ ਹੁਣ ਅਕਾਲੀਆਂ ਦਾ ਪੂਰਾ ਇੱਥੇ ਹੈਗਾ ਦਬਦਬਾ ਪੂਰਾ।
ਨਹੀਂ, ਤੁਹਾਡਾ ਹੈਗਾ ਮਤਲਬ ਚਿਹਰਾ, ਜਿਵੇਂ ਉਹਨਾਂ ਦੇ ਸਾਹਮਣੇ ਕੋਈ ਬੰਦਾ ਆਉਂਦਾ ਨਾ ਤਾਂ ਉਹ ਉੱਡਾ ਉਹ ਹੁੰਦਾ।
ਹੁਣ ਰਣਜੀਤ ਢਿੱਲੋਂ ਨੂੰ ਦਿੱਤੀ ਆ ਇਹਨਾਂ ਨੇ ਟਿਕਟ ਇੱਥੋਂ, ਅੱਜ ਪੜ੍ਹਿਆ ਅਖਬਾਰ 'ਚ, ਅਸੀਂ ਅੰਮ੍ਰਿਤਸਰ ਮੱਥਾ ਟੇਕ ਕੇ ਆਇਆ ਅੱਜ।
ਹਾਂ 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 ਹਾਂ।
ਤੇ ਠੀਕ ਆ।
ਮਤਲਬ ਤੁਸੀਂ ਪਾਰਟੀ ਦੇ ਨਾਮ ਨੂੰ ਹੀ ਸੋਚਦੇ ਹੋ ਵੀ ਬੰਦਾ ਕੋਈ ਮਰਜ਼ੀ ਹੋਵੇ,
ਹਾਂ ਵੀ ਪਾਰਟੀ ਵਧੀਆ ਯਾਰ ਅਕਾਲੀ ਦਲ, ਜਿੰਨਾ ਚਿਰ ਅਕਾਲੀ ਦਲ ਰਿਹਾ ਸਾਡੇ ਪਿੰਡ 'ਚ ਬਹੁਤ ਪੈਸਾ ਲੱਗਿਆ।
ਪਾਰਟੀ ਵਧੀਆ, ਠੀਕ ਹੈ। ਹੂੰ
ਸਵਾਲ ਕਹਿੰਦੇ ਸਾਨੂੰ ਬਹੁਤ ਪੈਸੇ ਦਿੱਤੇ ਆ, ਨਾਲੇ ਸਰਪੰਚ ਸਾਡਾ ਕਾਂਗਰਸ ਦਾ ਸੀ, ਤਾਂ ਵੀ ਪੈਸੇ ਦੇ ਕੇ ਉਹਦਾ ਕੰਮ ਕਿਹੜੇ ਪਿੰਡ ਦੇ ਸੀ ਕਰਾਉਂਦਾ ਸੀ।
ਹੂੰ ਹੂੰ। ਬਾਪੂ, ਜਿਹੜੇ ਪ੍ਰਵਾਸੀ ਆਏ ਆ ਆਪਣੇ ਬਹੁਤ ਜ਼ਿਆਦਾ ਰਹਿੰਦੇ ਆ ਇੱਥੇ ਤਾਂ ਲੁਧਿਆਣੇ 'ਚ, ਤੁਹਾਨੂੰ ਲੱਗਦਾ ਨਹੀਂ ਵੀ ਜ਼ਿਆਦਾਤਰ ਵੋਟ ਉਹਦੀ ਪੈਂਦੀ ਹੋਊਗੀ, ਮਤਲਬ ਤਾਂ ਕਰਕੇ ਰਵਨੀਤ
ਹਾਂਜੀ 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 ਹਾਂਜੀ।
ਉਹ ਸਾਰੀ ਵੋਟ ਕਾਂਗਰਸ ਨੂੰ ਪੈਂਦੀ ਹੈ, ਪ੍ਰਦੇਸੀ ਜਿੰਨਾ ਵੀ ਹੈਗਾ
ਕਾਂਗਰਸ ਦੇ ਨਾਮ ਨਾਲ?
ਹਾਂਜੀ, ਪ੍ਰਵਾਸੀਆਂ ਦੀ ਵੋਟ ਸਾਰੀ ਕਾਂਗਰਸ ਦੀ,
ਸਾਰੀ ਕਾਂਗਰਸ ਨੂੰ ਪੈਂਦੀ ਹੈ ਵੋਟ।
ਹੂੰ। ਇਹ ਕੀ ਕਾਰਨ ਹੈ, ਸਾਰੇ ਪਾਰਟੀਆਂ ਬਦਲੀ ਜਾਂਦੇ, ਇੱਧਰ ਉੱਧਰ ਵਗ ਗਏ, ਜਮਾਂ ਹੀ ਪੁੱਠੇ ਹੀ ਹੋ ਗਏ।
ਸਾਰੀ ਉਲਟ ਫੇਰ ਹੀ ਹੋ ਗਿਆ।
ਦੇਖੋ ਜੀ, ਉਹਨਾਂ ਨੂੰ ਆਪਣੇ ਆਪ ਤੇ ਵਿਸ਼ਵਾਸ ਨਹੀਂ ਹੈ ਵੀ ਅਸੀਂ ਜਿੱਤਾਂਗੇ ਕਿ ਨਹੀਂ ਜਿੱਤਾਂਗੇ।
ਪਤਾ ਕੀ ਗੱਲ ਆ, ਬਸ
ਭੱਜ ਦੌੜ ਲੱਗੀ ਆ ਵੀ ਖਣੀ ਇੱਥੋਂ ਜਿੱਤ ਜਾਂਗੇ ਅਸੀਂ ਉੱਥੋਂ ਜਿੱਤ ਜਾਂਗੇ।
ਹਾਂ ਹਾਂਜੀ,
ਹਾਂ।
ਆਹ ਚੱਕਰ ਹੋਇਆ, ਹੋਰ ਕੁਝ ਨਹੀਂ ਹੈ।
ਆਹ ਚੱਕਰ ਹੋਇਆ, ਹੋਰ ਕੋਈ ਗੱਲ ਨਹੀਂ।
ਕਿਉਂ ਕੰਮ ਕਰੇ ਨਹੀਂ ਹੋਏ।
ਹੂੰ
ਹੂੰ
ਜੇ ਕੰਮ ਕਰੇ ਹੁਣ ਤਾਂ ਬੰਦਾ ਟਿਕ ਕੇ ਬਹਿ ਜਾਂਦਾ ਵਾ ਵੀ ਵੋਟਾਂ ਮੈਨੂੰ ਪੈ ਹੀ ਜਾਣੀਆਂ ਨੇ।
ਹੂੰ।
ਫਿਰ ਮੋਦੀ ਤੋਂ ਡਰੀ ਜਾਂਦੇ।
ਪਤਾ ਕੀ ਗੱਲ ਆ, ਜਿਹੜੇ ਭਾਜਪਾ ਜਾਂਦੇ ਆ, ਇਹ ਮੋਦੀ ਦਾ ਪ੍ਰੈਸ਼ਰ ਆ ਉਹਨਾਂ ਤੇ,
ਹਾਂਜੀ। ਹੂੰ।
ਜਾਣੀ ਕਿ ਉਹਨਾਂ ਜਿਵੇਂ ਆਪਣਾ ਕਹਿੰਦੇ ਵੀ
ਹੁਣ ਬਿੱਟੂ ਕੱਟਰ ਕਾਂਗਰਸੀ ਆ ਜੀ, ਕੱਟਰ
ਹਾਂਜੀ।
ਉਹਦੇ ਤੇ ਦਬਾਅ ਪਾ ਪਾ ਕੇ, ਉਹਦੇ ਤੇ ਪ੍ਰੈਸ਼ਰ ਪਾ ਪਾ ਕੇ ਈਡੀ ਦਾ ਭੈਣ ਦੇ ਕਿਹੜੇ ਤੇ ਕਿਹੜਾ, ਉਹਨੂੰ ਬਦਲਣਾ ਪਿਆ, ਮਜਬੂਰੀ ਹੋ ਗਈ ਉਹਦੀ।
ਭਾਜਪਾ ਚਲੇ ਗਿਆ।
ਆ ਜਲੰਧਰ ਵੀ ਤੁਸੀਂ ਦੇਖੋ, ਪਹਿਲਾਂ ਆਮ ਆਦਮੀ ਪਾਰਟੀ 'ਚ ਜਿੱਤੇ ਸੀ ਉਹ ਜਿਹੜੇ ਮਤਲਬ ਰਿੰਕੂ ਹੈ, ਤੇ ਹੁਣ ਉਹ ਬੀਜੇਪੀ 'ਚ।
ਹਾਂਜੀ, ਉਹ ਫਿਰ ਮਜਬੂਰੀ ਹੋ ਗਈ, ਸਾਰਿਆਂ ਦੀ ਮਜਬੂਰੀ ਹੋਈ ਆ ਇਹ।
ਇਹਦਾ ਮਤਲਬ ਤਾਂ ਇਹ ਹੈ ਵੀ ਜਿਹੜਾ ਸਿਰੇ ਦਾ ਹੋਊਗਾ ਉਮੀਦਵਾਰ ਗਾਹਾਂ ਨੂੰ ਵੀ ਉਹਨੂੰ ਖਰੀਦ ਲਓ।
ਹਾਂ,
ਖਰੀਦ ਲਓ ਬਸ, ਆਹ ਗੱਲ ਆ।
ਇਹੀ ਹੋਣਾ ਤਾਂ ਐਵੇਂ ਹੀ ਆ।
ਫਿਰ ਤਾਂ। ਪਰ ਇੱਕ ਗੱਲ ਹੈ, ਲੋਕ ਆਪਣੇ ਜਿਹੜੇ ਹੈਗੇ ਆ ਨਾ।
ਮਨਪ੍ਰੀਤ ਦੇ 4 ਦਿਨ ਬੈਠੇ ਰਹੇ ਨੇ, ਇੰਨਾ ਉਹਦਾ ਰਜਿਸਟਰੀਆਂ ਦੇ ਢੇਰ ਲੱਗੇ ਪਏ ਸੀ, ਕੱਲੀ ਕੱਲੀ ਗੱਲ ਦਾ ਉਹਨੇ ਜਵਾਬ ਦਿੱਤਾ।
ਅੱਛਾ।
ਈਡੀ ਆਈ ਹੈ ਜਦੋਂ ਮਨਪ੍ਰੀਤ
ਅੱਛਾ।
ਮੂੰਗੀ ਬਣੀ ਆ ਉਹਦੀ ਪੂਰੀ, ਕੱਲੀ ਕੱਲੀ ਗੱਲ ਦਾ ਜਵਾਬ ਦਿੱਤਾ ਉਹਨੇ ਵੀ ਸਾਡੀ ਇੱਥੇ 85 ਕਿੱਲੇ ਜ਼ਮੀਨ ਸੀ, ਨਾਨਕੇ ਢੇਰੀ ਤੇ ਸਾਡਾ ਪਿਓ ਬੈਠਾ ਸੀ, ਉਹ ਵੇਚ ਕੇ ਅਸੀਂ ਗਾਂਹ ਲਈ, ਉਹ ਵੇਚ ਕੇ ਉਦੋਂ ਗਾਂਹ ਲਈ, ਇੱਕਣ ਵਧੀਆ ਜ਼ਮੀਨ ਸਾਡੀ, ਵੀ ਐਵੇਂ ਨਹੀਂ ਮੈਂ ਵੀ ਇੰਨੀ ਜ਼ਮੀਨ ਬਣਾ ਲਈ ਇਹ, ਵੀ ਸ਼ਹਿਰ 'ਚ ਆ ਗਈ ਜ਼ਮੀਨ।
ਹੂੰ ਹੂੰ ਹੂੰ। ਹਾਂ।
ਫਿਰ ਉਹਨੇ ਬੀਰਮੀ ਲਈ, ਬੀਰਮੀ ਸ਼ਹਿਰ 'ਚ ਆ ਗਈ, ਫਿਰ ਉਦੋਂ ਗਾਂਹ ਚਲਿਆ ਗਿਆ, ਅਤੇ ਇੱਕਣ ਕਰਕੇ ਜ਼ਮੀਨ ਵਧੀਆ ਉਹਦੀ।
ਹੂੰ ਹੂੰ
ਕੋਟੇ ਦੇ ਪੈਸੇ ਉਹਨੇ ਏਰੀਏ 'ਚ ਲਾਏ ਨੇ ਆਪਦੇ, ਇਹ ਨਹੀਂ ਵੀ ਉਹ ਮੁੰਡੇ ਨੇ ਖਾਧਾ ਹੋਵੇ ਕੁਛ ਨਾ।
ਪੈਸਾ ਬਹੁਤ ਲਾਇਆ ਉਹਨੇ। ਜਦ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਸੀ ਉਦੋਂ ਵੀ ਇਹਨੂੰ ਮੋਹਨ ਸਿੰਘ ਨੇ ਕਹਿੰਦੇ 40 ਲੱਖ ਰੁਪਏ ਦਿੱਤਾ, ਸਨਮਾਨਿਤ ਕੀਤਾ ਇਹਨੂੰ।
ਹਾਂ, ਦਿੱਤਾ ਜਦੋਂ ਸਨਮਾਨ ਵੀ ਕੀਤਾ ਜੀ।
ਹੂੰ।
ਇਹਨੇ ਪਿੰਡਾਂ ਵਿੱਚ ਟੋਭਿਆਂ ਦਾ ਸ਼ੁਰੂ ਕੀਤਾ ਸੀ ਪ੍ਰੋਗਰਾਮ ਦਾ, ਬਹੁਤ ਵਧੀਆ ਕੰਮ ਕੀਤਾ, ਬੜਾ ਉਹ ਪ੍ਰਸੰਨ ਹੋਇਆ ਵੀ
ਟੋਪੇ ਟੋਪੇ ਨਹੀਂ ਕੀਤੀ ਸੀ ਮਨਪ੍ਰੀਤ ਵਾਲੀ।
ਜਿਹੜੇ ਟੋਬੇ ਆਪਣੇ।
ਜ਼ਿਲ੍ਹਾ ਪ੍ਰੀਸ਼ਦ ਇੰਨਾ ਪੈਸਾ ਇਕੱਲੇ ਇਹਨੇ ਲਾਇਆ, ਇਹਨੂੰ ਪਤਾ ਸੀ ਕਿਵੇਂ ਪੈਸਾ ਕੱਢਣਾ ਵਾ ਜ਼ਿਲ੍ਹਾ ਪ੍ਰੀਸ਼ਦ ਚੋਂ, ਕਿਸੇ ਨੇ ਨਹੀਂ ਅੱਜ ਤੱਕ ਲਾਇਆ ਇੰਨਾ ਪੈਸਾ। ਉਹਦੇ ਵਿੱਚ ਸਾਡੇ ਪਿੰਡ ਨੂੰ ਵੀ 10 ਲੱਖ ਰੁਪਏ ਟੋਭੇ ਨੂੰ ਦਿੱਤਾ,
ਅੱਛਾ, ਇਹ ਟੋਬੇ ਦੀ ਸਾਫ਼ ਸਫਾਈ ਕਰਨ ਵਾਸਤੇ।
ਸਫਾਈ ਕਰੋ, ਅਸੀਂ ਸਫਾਈ ਕਰਾਈ ਟੋਭੇ ਦੀ,
ਤੁਸੀਂ ਇਹ ਦੇਖੋ, ਇਹ ਸੋਚ ਕਿੰਨੀ ਸਾਡੀ ਗਲਤ ਹੋ ਗਈ। ਟੋਬੇ ਆਪਣੇ ਧੁਰਾ ਹੁੰਦੇ ਸੀ ਪਿੰਡਾਂ ਦਾ, ਹੈਨਾ?
ਜੀ ਜੀ ਜੀ।
ਇੱਥੋਂ ਤੱਕ ਕਿ ਪਹਿਲਾਂ ਮੇਰੇ ਬਾਪੂ ਹੁਣੀ ਦੱਸਦੇ ਸੀ ਵੀ ਲੋਕ ਪਾਣੀ ਵੀ ਪੀਂਦੇ ਸੀ,
ਪੀਂਦੇ ਸੀ, ਅਸੀਂ ਪੀਂਦੇ ਰਹੇ ਹਾਂ, ਸਾਡਾ
ਪਾਣੀ ਵੀ ਪੀਂਦੇ,
ਹਨਾ, ਪਾਣੀ ਵੀ ਪੀਂਦੇ।
ਛੱਪੜ ਸੀ ਇੱਥੇ, ਨਹਾਉਂਦੇ ਰਹੇ ਉਹਦੇ 'ਚ।
ਹਾਂ, ਦੇਖੋ ਤੁਸੀਂ ਹੁਣ ਬਹੁਤ ਸਾਰੇ ਪਿੰਡਾਂ ਦੇ ਵਿੱਚ ਕੰਮ ਪੁੱਠਾ ਹੀ ਹੋ ਗਿਆ ਸਾਰਾ ਸੀ,
ਹਾਂ, ਚੱਕ ਕੇ ਸੀਵਰੇਜ ਦੇ ਪਾਣੀ ਪੈ ਗਿਆ ਉਹਦੇ 'ਚ, ਹਾਂ, ਗੰਦ ਪੈ ਗਿਆ।
ਗੰਦ ਪੈ ਗਿਆ,
ਪਸ਼ੂ ਅੰਦਰ ਹੀ ਵਿਚਾਰੇ ਬੰਨੇ ਰਹਿ ਗਏ।
ਹਾਂ ਬੰਨੇ ਰਹਿ ਗਏ,
ਹਾਂ, ਪਸ਼ੂ ਨਹਾਉਂਦੇ ਸੀ, ਪਾਣੀ ਖੁੱਲ੍ਹੇ ਛੱਡਣੇ, 2-2 ਘੰਟੇ ਪਸ਼ੂ ਨੂੰ ਬੈਠੇ ਰਹਿਣਾ ਪਾਣੀ 'ਚ।
ਹਾਂ,
ਬੈਠੇ ਰਹਿੰਦੇ ਟੋਭੇ 'ਚ ਮਤਲਬ।
ਹਾਂ
ਨਾਲੇ ਪਸ਼ੂ ਨੂੰ ਬੈਠੇ ਰਹਿਣਾ, ਨਾਲੇ ਬਜ਼ੁਰਗਾਂ ਨੇ ਜਵਾਕਾਂ ਨੇ ਉੱਥੇ ਬੈਠੇ ਰਹਿਣਾ ਵੀ
ਬਜ਼ੁਰਗ, ਹਾਂ
ਬੜੇ ਜੀ ਬੜੇ ਨਹਾਉਂਦੇ ਬੜੇ
ਹਾਂ ਪਸ਼ੂ ਲੈ ਕੇ
ਬਿਲਕੁਲ।
ਸੀ,
ਜਾਂਦੇ ਸੀ।
ਨਾਲ ਸਕੂਲ ਸੀ, ਬਰੋਟੇ ਨੇ, ਛਾਂ ਇੰਨੀ ਹੁੰਦੀ ਸੀ।
ਉਹਦੀ ਆ ਜੜਾਂ ਸੀ ਉਹਦੀਆਂ ਉੱਥੇ ਥੱਲੇ ਨੂੰ ਲਟਕਦੀਆਂ, ਉਹ ਲੜ ਕੇ ਛਾਲਾਂ ਮਾਰਦੇ ਵਿੱਚ, ਬਰੋਟਾ ਹੀ ਪਿਪਲੀ ਦੀ ਕੜੀ ਜਿਹੜੀ ਇੱਕ, ਉਹ ਟਾਹਣਾ ਜਿਹਾ ਵਿੱਚ ਨੂੰ ਜਾਂਦਾ ਸੀ,
ਹਾਂ, ਤੁਸੀਂ ਹੁਣ ਐਂ ਦੇਖੋ, ਜਿਹੜਾ ਅੱਜ ਜੇਕਰ ਅੱਜ ਦੇ ਜਵਾਕ ਨੂੰ ਇਹ ਦੱਸਾਂਗੇ ਨਾ ਐਂ ਕਰਦੇ ਹੁੰਦੇ ਸੀ, ਉਹਨਾਂ ਨੇ ਹੱਸਣਾ ਵੀ ਇਹ ਤਾਂ ਨਹੀਂ ਹੋ ਸਕਦਾ।
ਉਹ ਹੈਰਾਨ ਹੋਣਗੇ ਵੀ ਕੀ ਕਹਿੰਦੇ ਆ, ਕਿਹੜਾ ਟੋਭਾ।
ਉਹ ਹੈਰਾਨ ਹੋਣਗੇ।
ਉਹ ਨੱਕ ਬੰਦ ਕਰਕੇ ਲੰਘਦੇ ਹੋਣਗੇ
ਫੇਰ ਅਸੀਂ
ਸਹੀ ਗੱਲ ਆ।
ਕੋਲ ਦੀ।
ਆ ਸੂਆ ਚੱਲ ਪਿਆ ਸਾਡੇ, ਫਿਰ ਸੂਏ 'ਚ ਬਹੁਤ ਨਹਾਤੇ ਆ,
ਜਾਂ ਛੋਟੇ ਛੋਟੇ
ਹਾਂ
ਛੋਟੇ ਛੋਟੇ ਹੁੰਦੇ ਸੀ ਨਾ ਅਸੀਂ, ਦੁਪਹਿਰੇ ਮੱਝਾਂ ਲੈ ਜਾਣੀਆਂ ਸੂਏ 'ਚ, ਸਾਰਾ ਦਿਨ ਸੂਏ 'ਚ ਰਹਿਣਾ ਗਰਮੀ ਗਰਮੀ,
ਸਾਰਾ ਟੱਬਰ ਹੀ ਸੂਏ 'ਚ ਨਹਾਉਂਦਾ ਹੁੰਦਾ ਸੀ ਭੈਣ ਚੋ, ਸੂਏ ਗਰਮੀ ਗਰਮੀ ਸੂਏ 'ਚ।
ਹੋਰ ਸੁਣ ਲਓ ਗੱਲ, ਜੇ ਕਿਸੇ ਬੰਦੇ ਦੇ ਨਾ ਸਰੀਰ ਤੇ ਖਾਜ ਪੈ ਜਾਂਦੀ ਸੀ,
ਨਾਲੇ ਡੰਗਰ ਖੁਸ਼ ਰਹਿੰਦੇ ਸੀ।
ਹਾਂਜੀ,
ਛੱਪੜ 'ਚ ਨਹਾ ਕੇ ਉਹ ਠੀਕ ਹੋ ਜਾਂਦੀ ਸੀ। ਸਾਡੇ ਪੈਸੇ ਨਹਾ ਕੇ ਆਉਂਦੇ ਰਹੇ ਉੱਥੇ 10-15 ਦਿਨ।
ਦੇਖੋ ਤੁਸੀਂ ਕਮਾਲ।
ਹਾਂ ਬਿਲਕੁਲ।
ਯਾਨੀ ਕਿ ਬਹੁਤ ਵਧੀਆ ਸੀ, ਗੁਣਕਾਰੀ ਪਾਣੀ ਦਾ।
ਪਾਣੀ ਗੁਣਕਾਰੀ ਸੀਗੇ ਛੱਪੜਾਂ ਦੇ।
ਹੁਣ ਤਾਂ ਮੈਨੂੰ ਲੱਗਦਾ ਵੀ ਕੋਈ ਟਾਵਾਂ ਟੱਲਾ ਹੀ ਬਚਿਆ।
ਹਾਂ, ਸਾਫ ਸੁਥਰਾ ਹੋਊਗਾ, ਨਹੀਂ ਸਾਫ ਹੋਣਾ ਨਹੀਂ।
ਸਾਡੇ ਦਾ ਛੱਪੜ ਹੀ ਥੋੜਾ ਜਿਹਾ ਰਹਿ ਗਿਆ ਭਰਤਾ, ਬਾਕੀ
ਜਿਹੜਾ ਛੱਪੜ ਪਿੰਡ ਦੀ ਮਾਰ ਚ ਆ ਗਿਆ ਉਹ ਖਤਮ
ਖੈਰ,
ਜਿੰਨਾ ਪਿੰਡ ਦਾ ਸ਼ਹਿਰ ਦਾ ਸੀਗੇ ਰੋੜੇ ਬੱਟੇ ਕੁਆੜ ਜਿਹੜਾ ਆਉਂਦੇ ਟਰਾਲੀਆਂ 'ਚ,
ਹੋ ਗਿਆ,
ਉਹ ਵਿੱਚ
ਸਾਰਾ ਵਿੱਚ ਮਾਰ ਮਾਰ ਕੇ ਭਰਤਾ ਸਾਲਾ,
ਟੋਭੇ ਖਤਮ ਕਰਤਾ।
ਟੋਭਾ ਹੀ ਖਤਮ ਕਰਤਾ।
ਲੋਕ ਜਦੋਂ ਬਾਹਰਲੇ ਮੁਲਕਾਂ 'ਚ ਜਾਂਦੇ ਆ, ਕਹਿੰਦੇ ਆ ਦੇਖੋ ਜੀ ਝੀਲ,
ਹਾਂ,
ਹਾਂ, ਇਹ ਝੀਲਾਂ
ਉੱਥੇ ਸੋਹਣੀ ਲੱਗਦੀ ਆ। ਸਾਡੇ ਪਿੰਡੋਂ
ਉੱਥੇ ਸੋਹਣੇ ਦੇ
ਕੁਦਰਤ ਦੀਆਂ।
ਪਿੰਡੀ ਝੀਲਾਂ ਸੀ,
ਹਾਂ ਜੀ, ਇਹ ਕੁਦਰਤੀ ਝੀਲਾਂ
ਹੋਰ
ਕੁਦਰਤੀ ਝੀਲਾਂ ਪਿੰਡੋਂ ਪਿੰਡੀ।
ਸਾਡਾ ਟੋਭਾ ਹੁੰਦਾ 3-4 ਕਿੱਲੇ 'ਚ ਬਹਿੰਦਾ ਇਹ।
ਤੁਸੀਂ ਇਹ ਦੇਖੋ ਵੀ ਜਦੋਂ ਬਹੁਤ ਜ਼ਿਆਦਾ ਕਈ ਵਾਰ ਮੀਂਹ ਵੀ ਆ ਜਾਂਦਾ ਤਾਂ ਟੋਬੇ ਸਾਂਭ ਲੈਂਦੇ ਹੁੰਦੇ ਸੀ, ਕਿਉਂਕਿ ਢਾਲ ਉਧਰ ਨੂੰ
ਹੋਊਗਾ ਹੋਊ। ਪਾਣੀ ਸਾਂਭਦੇ ਸੀ ਜੀ।
ਹਾਂ, ਸਾਂਭ ਲੈਂਦੇ ਟੋਭੇ 'ਚ,
ਜਾਂਦੀ ਸੀ।
ਸਾਡੇ ਦੋ ਪਾਸੇ ਛੱਪੜ ਸੀ, ਇੱਕ ਝਾਮਡਾ ਰਾਹ ਕੰਨੀ ਸੀ, ਉਹਦੀ ਢਾਲ ਪਰੇ ਜਾਂਦਾ ਸੀ, ਆਹ ਪਿੰਡੇ ਤੇ ਲੱਭਾ ਦਾ ਸਾਰੇ ਇੱਥੇ ਆਉਂਦਾ ਸੀ ਪਾਣੀ ਇਹਦਾ।
ਉਹ ਤਾਂ ਬੰਦ ਹੀ ਹੋ ਗਿਆ ਜਮਾਂ ਹੀ,
ਹਾਂਜੀ, ਇੰਨੀ ਕਪੈਸਿਟੀ ਸੀ ਇਹਦੇ ਸਾਹਮਣੇ।
ਇਹ ਜਿਹੜੀਆਂ ਚੀਜ਼ਾਂ ਨਾ, ਇਹਨਾਂ ਚੀਜ਼ਾਂ ਕੰਨੀ ਧਿਆਨ ਘੱਟ ਆ। ਹੁਣ ਮੇਰੀ ਗੱਲ ਸੁਣੋ ਵੀ ਪਾਣੀ ਜਿਹੜਾ ਹੈਗਾ ਪੀਣ ਵਾਲਾ, ਪੀਣ ਵਾਲਾ ਪਾਣੀ, ਪੰਜਾਬ ਦਰਿਆਵਾਂ ਦੀ ਧਰਤੀ ਹੈ ਤੇ ਬਹੁਤ ਸਾਰੇ ਆਪਣੇ ਲੋਕਾਂ ਨੂੰ ਪੀਣ ਵਾਲਾ ਪਾਣੀ ਢੰਗ ਦਾ ਨਹੀਂ ਮਿਲਦਾ।
ਹਾਂਜੀ
ਨਹੀਂ ਮਿਲਦਾ ਜੀ।
ਹਾਂਜੀ, ਨਹੀਂ ਮਿਲਦਾ,
ਹਾਂ,
ਹਰੇਕ ਬੰਦੇ ਦੀ ਗੁੰਜਾਇਸ਼ ਹੈ ਨਹੀਂ ਵੀ ਉਹ ਆਹ ਆਰਓ ਸਿਸਟਮ ਜਿਹਾ ਲਵਾ ਲੇ। ਆਪਾਂ ਮੰਨਦੇ ਆ ਬਹੁਤ ਬੰਦੇ ਸੌਖੇ ਆ, ਲਵਾ ਵੀ ਲੈਂਦੇ ਆ, ਪਰ ਹਰ ਇੱਕ ਨਹੀਂ ਲਵਾ ਸਕਦਾ।
ਨਹੀਂ ਲੱਗਦਾ ਜੀ, ਬਿਲਕੁਲ ਠੀਕ ਆ,
ਤੁਸੀਂ ਦੇਖੋ ਆ ਪਹਿਲਾਂ ਪਿੰਡਾਂ 'ਚ ਚੱਲੇ ਸੀਗੇ ਆਰਓ ਵਾਲੇ ਵੀ, ਭਾਈ ਤੁਸੀਂ ਢੋਲੀ ਭਰਾ ਕੇ ਲੈ ਜਾਇਆ ਕਰੋ, ਚੱਲੇ ਸੀ ਨਾ।
ਸਾਡੇ ਆਰਓ ਲੱਗਿਆ, ਬੋਰ ਕਰਾਇਆ ਹੀ ਨਹੀਂ, ਕੱਲਾ ਆਰਓ ਖੜਾ ਬਸ,
ਦੇਖੋ ਨਹੀਂ, ਬਹੁਤ ਸਾਰਿਆਂ ਨੇ ਹੌਲੀ ਹੌਲੀ ਪਿੰਡੋਂ ਪਿੰਡੀ ਬੰਦ ਵੀ ਹੁੰਦੇ ਨੇ।
ਬੋਰ ਹੀ ਨਹੀਂ ਕਰਾਇਆ ਉਹਨਾਂ ਨੇ, ਪੈਸੇ ਖਾ ਗਏ।
ਬੰਦ ਹੋ ਗਏ, ਸਰਵਿਸ ਨਹੀਂ ਹੋਈ, ਜਿਹੜਾ ਚੱਲ ਪਿਆ ਉਹਦੀ ਮੁੜ ਕੇ ਰਿਪੇਅਰ ਨਹੀਂ ਹੋਈ।
ਬਹੁਤੇ ਨੇ ਸਰਪੰਚਾਂ ਨੇ ਬਿੱਲ ਨਹੀਂ ਭਰੇ, ਉਹ ਬੰਦ ਹੋ ਗਏ।
ਹਾਂ, ਬਸ ਨਵੇਂ ਨਵੇਂ ਚਾਰਜ ਸੀ ਅੱਜ, ਬਸ ਜਿਹੜੀ ਚੀਜ਼ ਖੜ੍ਹ ਗਈ ਖੜ੍ਹ ਗਈ।
ਕਿਤੇ ਨਾ ਕਿਸੇ ਨਾ ਕਿਸੇ ਪਿੰਡ ਚੱਲ ਰਿਹਾ, ਜਿਹੜਾ ਪਿੰਡ ਥੋੜਾ ਜਿਹਾ ਹੈਗਾ ਨਾ ਉੱਥੇ ਚੱਲ।
ਹੈਗੇ ਆ ਪਿੰਡ, ਦੋ ਤਿੰਨ ਪਿੰਡ ਹੈਗੇ ਜਿਹੜੇ ਬਹੁਤ ਵਧੀਆ ਵਾ।
ਵਧੀਆ ਚੱਲਦਾ ਜਿੱਥੇ, ਹਾਂ, ਸਰਪੰਚ ਬਿੱਲ
ਜਿੱਥੇ
ਤੁਸੀਂ ਦੇਖੋ ਹੁਣ ਉੱਥੇ ਘੱਟੋ
ਭਰਦੇ ਆ।
ਸਰਪੰਚ ਵਧੀਆ।
ਘੱਟ ਜਿਹੜਾ ਬੰਦਾ ਆਰਓ ਨਹੀਂ ਲਵਾ ਸਕਦਾ, ਉਹ ਪੀਣ ਵਾਲਾ ਪਾਣੀ ਤਾਂ ਲੈ ਜੂ ਢੰਗ ਦਾ।
ਹਾਂਜੀ,
ਸਹੀ ਗੱਲ ਆ।
ਉਹ ਯਾਰ ਗੱਲ ਤਾਂ ਐਂ ਆ, ਜਦ ਆਪਾਂ ਨਾ ਸਰਪੰਚ ਬਣ ਜਾਂਦਾ
ਹੂੰ।
ਉਦੋਂ ਥੋੜਾ ਔਖਾ ਹੁੰਦਾ।
ਉਹ ਨਹੀਂ ਕੰਮ ਕਰਾ ਸਕਦਾ। ਅੱਜ ਤੋਂ ਸਾਡੇ 25-30 ਸਾਲ ਪਹਿਲਾਂ ਸਰਪੰਚ ਸੀ ਹਰਦੇਵ ਸਿੰਘ, ਉਹਨੇ ਸੀਵਰੇਜ ਪਾਇਆ ਪਿੰਡ 'ਚ ਐਡਾ ਐਡਾ, ਟੋਭੇ ਤੋਂ ਸੂਏ 'ਚ ਐਮਰਜੈਂਸੀ ਪਾਣੀ ਜਾਣ ਵਾਸਤੇ, ਐਡੇ ਐਡੇ ਪੈਪ ਸੀ ਨਾ।
ਅੱਛਾ ਜੀ। ਹੂੰ ਹੂੰ
ਵੱਧ ਵੱਡੀ ਹੋਈ
ਹਾਂ,
ਹੁਣ ਸਾਡੇ ਪਾਇਆ ਨੇ ਸਰਪੰਚ ਨੇ ਸੀਵਰੇਜ ਪਿੰਡ 'ਚ ਇੰਨਾ ਇੰਨਾ ਪਾਇਆ ਲੈ
8 ਇੰਚੀ, 8 ਇੰਚੀ
8 ਇੰਚੀ ਆ ਮਸਾਂ ਸੀਵਰੇਜ ਨਾਲੇ ਮੇਨ।
ਮੇਨ ਸੀਵਰੇਜ 8 ਇੰਚੀ, ਜਿਹੜਾ 25 ਸਾਲ ਪਹਿਲਾਂ ਸਰਪੰਚ ਨੇ ਪਾਇਆ 2.5 ਫੁੱਟ ਦਾ ਪੈਪ ਸੀਵਰੇਜ ਲਈ।
ਸੀਵਰੇਜ, ਮੇਨ ਸੀਵਰੇਜ। ਕੀ ਕਰੂ ਬੰਦਾ ਉੱਥੇ?
ਹੁਣ ਦੱਸੋ 6-8 ਇੰਚੀ ਸਾਰੇ ਪਿੰਡ ਦਾ ਬਾਰਿਸ਼ ਦਾ ਪਾਣੀ ਕਿਵੇਂ ਖਿੱਚੂ?
ਜਾਂਦਾ ਨਹੀਂ ਪਾਣੀ। ਹੁਣ ਇੱਥੇ ਪਾਣੀ ਸਾਡੇ ਮੀਂਹ ਆ ਜਾਵੇ ਤਾਂ 1.5-1.5 ਫੁੱਟ ਪਾਣੀ ਖੜ ਜਾਂਦਾ ਇੱਥੇ,
ਇੱਥੇ ਹੀ ਖੜਾ ਰਹਿੰਦਾ ਇਹ।
ਫੇਰ ਮਗਰੋਂ ਹੌਲੀ ਹੌਲੀ ਨਿਕਲਣਾ, ਹੌਲੀ ਹੌਲੀ।
ਫਿਰ ਹੌਲੀ ਹੌਲੀ ਜਾਂਦਾ। ਇਹਨੂੰ ਅਸੀਂ ਤਾਂ ਰਾਏ ਦਿੱਤੀ, ਜਿਹੜਾ ਮੇਨ ਸੀਵਰੇਜ ਆ ਨਾ ਆਲੇ ਦੁਆਲੇ ਫਿਰਨੀ ਦੇ, ਵੀ ਵੱਡੇ ਪੈਪ ਪਾ ਦੇ,
ਹੂੰ।
ਤੇ ਜਿਹੜੇ ਅੰਦਰ ਪਾਉਣੇ ਆ ਪਿੰਡਾਂ 'ਚੋਂ, ਜਿਹੜੇ ਅੰਦਰੋਂ ਪਾਣੀ ਆਉਣਾ ਉਹ ਭਾਵੇਂ ਛੋਟੇ ਪਾ ਦੇ।
ਤੁਹਾਡੇ ਹਿਸਾਬ ਨਾਲ ਕਿਸ ਨਾਮ ਨੂੰ ਵੋਟ ਪੈਂਦੀ ਹੈ?
ਵੀ ਯਾਰ ਆਹ ਕੰਮ ਕਰਕੇ ਅਸੀਂ ਵੋਟ ਪਾਉਣੇ ਆ?
ਨਹੀਂ, ਕੰਮ ਨੂੰ ਵੋਟ ਪੈਂਦੀ ਹੈ ਜੀ।
ਹੁਣ ਮੈਂ ਤੁਹਾਨੂੰ ਦੱਸਦਾ, ਜਦੋਂ ਆਹ ਜਲੰਧਰ ਜਿਮਣੀ ਚੋਣਾਂ ਹੋਈਆਂ ਸੀ, ਉੱਥੇ ਆਮ ਆਦਮੀ ਪਾਰਟੀ ਜਿੱਤੀ ਪਿੱਛੇ।
ਆਮ ਆਦਮੀ ਪਾਰਟੀ ਦੀ ਤਾਂ ਹਵਾ ਹੀ ਸੀ ਇੱਕ।
ਉਦੋਂ ਵੀਰੇ ਭਗਵੰਤ ਮਾਨ ਨੂੰ ਵੋਟ ਪਈ ਆ ਸਾਰੀ ਉਹਦੇ ਨਾਲ।
ਨਹੀਂ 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 ਨਹੀਂ, ਆਹ ਜਿਮਣੀ ਚੋਣ ਐਮਪੀ ਦੀ ਵੋਟ ਤੇ ਆ ਪਈ ਸੀ ਨਾ ਪਿੱਛੇ ਜਲੰਧਰ, ਹਨਾ, ਸਾਲ ਕੁ ਪਹਿਲਾਂ ਤੋਂ ਥੋੜਾ ਟਾਈਮ ਪਹਿਲਾਂ।
ਪਈ ਆ, ਪਈ ਆ, ਆ ਪਈ ਆ।
ਮੈਂ ਉੱਥੇ ਜਾ ਕੇ ਜਦੋਂ ਪੁੱਛਿਆ ਵੀ, ਮੈਂ ਕਿਹਾ ਵੀ ਕੀ ਕਾਰਨ ਹੈ ਤੁਸੀਂ ਵੋਟਾਂ ਪਾਈਆਂ, ਕਿਉਂਕਿ ਪੰਜਾਬ ਦੇ ਵਿੱਚ ਹੋਰ ਵੀ ਬਥੇਰਾ ਕੁਝ ਹੋ ਗਿਆ ਸੀ, ਆਪਣੇ ਮੁੰਡੇ ਵੀ ਫੜੇ ਗਏ ਸੀ ਜੇਲ੍ਹਾਂ ਦੇ ਵਿੱਚ, ਉਹ ਕਰਤੇ ਸੀ, ਜਾਂ ਹੋਰ ਵੀ ਬਥੇਰਾ ਕੁਝ ਚੱਲ ਰਿਹਾ ਸੀ ਆਸੇ-ਪਾਸੇ।
ਬਿਲਕੁਲ ਬਿਲਕੁਲ।
sidhu moose wala ਦੀ ਵੀ ਉਹਨਾਂ ਟਾਈਮਾਂ 'ਚ ਮੌਤ ਹੋਈ ਸੀ।
ਹਾਂ ਵੀ
ਮੈਂ ਕਿਹਾ ਵੀ ਤੁਸੀਂ ਕਿਵੇਂ, ਕਹਿੰਦੇ ਸਾਡੀ ਬਿਜਲੀ ਫ੍ਰੀ ਹੈ ਤਾਂ ਕਰਕੇ।
ਬਿਜਲੀ ਬੁਜਲੀ ਨੂੰ ਕਿਹੜਾ ਪੁੱਛਦਾ ਇੱਥੇ? ਸਾਡੇ ਬਿਜਲੀ ਦੀ ਸਾਨੂੰ ਤਾਂ ਲੋੜ ਹੀ ਨਹੀਂ ਫ੍ਰੀ ਦੀ।
ਅਸੀਂ ਤਾਂ ਬਿੱਲ ਦਿੰਦੇ ਸਾਡੇ ਤਾਂ ਅੱਗੇ। ਹਾਂ,
ਬਿਜਲੀ ਫ੍ਰੀ ਨੂੰ ਕੀ ਆ ਤੇ ਇਹਦਾ
ਅਸੀਂ ਤਾਂ ਲੁਧਿਆਣੇ ਦੇ ਜੜਾਂ 'ਚ ਬੈਠੇ, ਸਾਨੂੰ ਫ੍ਰੀ ਤੋਂ ਬਿਜਲੀ ਤੋਂ ਕੀ ਲੈਣਾ ਸੀ?
ਯੂਨਿਟ ਘੱਟ ਕਰ ਦੇਣ, ਬਿਜਲੀ ਫ੍ਰੀ ਤਾਂ ਦੇਣ ਨਾ, ਇਹ ਯੂਨਿਟ ਘੱਟ ਕਰਨ।
ਦੇਣ ਨਾ
ਬਿਜਲੀ ਫ੍ਰੀ ਕਾਹਤੋਂ ਦਿੰਦੇ ਆ?
ਮੋਟਰਾਂ ਦੀ ਲਾਈਟ ਪੂਰੀ ਦੇਣ, ਜਿਹੜੀ ਪਾਣੀ ਚਾਹੀਦਾ ਅਸਲ
ਨਾ
ਰੇਟ ਘਟਾ ਦੇਣਾ।
ਖੇਤਾਂ ਨੂੰ।
ਰੇਟ ਘਟਾ ਦੇਣ ਯੂਨਿਟ ਦਾ।
ਬਿੱਲ ਦੇਣ ਨੂੰ ਤਿਆਰ ਆ।
ਬਿੱਲ ਦੇਣ ਨੂੰ ਤਿਆਰ ਆ।
ਬਿੱਲ ਦੇਵਾਂਗੇ ਜੀ, ਬਿੱਲ ਨੂੰ ਕੀ ਆ।
ਅਸੀਂ ਤਾਂ ਦਿੰਦੇ ਹੀ ਆ, ਆਪਣੀ ਤਾਂ ਫਰੀ ਹੋਈ ਨਹੀਂ ਕਦੇ ਦੀ ਬਿਜਲੀ।
ਕੀ ਐਵੇਂ ਗੱਲਾਂ ਨੇ? ਸਾਡੀ ਤਾਂ ਹਾਲੇ ਵੀ ਫ੍ਰੀ ਹੈ ਨਹੀਂ,
ਹੁਣ 600 ਯੂਨਿਟ,
ਅਸੀਂ ਤਾਂ ਬਿੱਲ ਭਰਾਉਂਦੇ ਹਾਂ।
ਅਸੀਂ ਤਾਂ ਬਿੱਲ ਦਿੰਦੇ ਆ 20-20 ਹਜ਼ਾਰ ਰੁਪਈਆ।
600 ਯੂਨਿਟ ਜਿਹੜਾ 3 ਫੇਸ ਤਾਂ ਦੇਣਾ ਹੀ ਪੈਣਾ।
9 ਦੀ ਫ੍ਰੀ ਆ ਬਸ।
9 ਦੀ ਫ੍ਰੀ ਆ।
ਚੱਲਦੀ ਹੈ ਜਿਹੜਾ ਮੀਟਰ
6 ਤੋਂ ਜਾਂ 4 ਯੂਨਿਟਾਂ ਉੱਤੇ ਮੱਚ ਗਿਆ, 600 ਯੂਨਿਟ ਦੇ 4 ਦੇ ਪੈਸੇ ਦੇਣੇ ਹੀ ਪੈਣੇ ਆ।
ਸਾਰੇ ਦੇ 604 ਦੇ ਦੇਣੇ ਪੈਣੇ ਆ।
ਹਾਂ, ਸਾਡੇ ਤਾਂ ਮੱਚਦੀ ਉੱਤੇ ਆ।
ਬਾਕੀ ਫਿਰ ਫ੍ਰੀ ਬੰਦ ਕਰਨ ਇਹ, ਯੂਨਿਟ ਦਾ ਰੇਟ ਘਟਾ ਦੇਣ,
ਉਹਦਾ ਰੇਟ ਘਟਾ ਦੇਣਾ।
ਹਾਂ, ਬਿੱਲ ਲੈਣ, ਇਹ ਤਾਂ ਐਵੇਂ ਗੱਲਾਂ ਨੇ,
ਯੂਨਿਟ ਦਾ ਰੇਟ ਘਟਾ ਦੇਣਾ।
3 ਰੁਪਏ ਯੂਨਿਟ ਕਰ ਦੇਣ।
ਇਹ ਤਾਂ ਸਰਕਾਰਾਂ ਨੂੰ ਥੱਲੇ ਨੂੰ ਖਿੱਚਦੇ ਆ। ਇਹ ਨਹੀਂ ਗੱਲਾਂ ਵਧੀਆ ਹੈਗੀਆਂ।
ਹੁਣ ਜਿਹੜੇ ਬਿਜਲੀ ਜਾਲ ਦਾ,
ਇੱਕ ਜਿਹੜਾ ਆਹ ਕੰਮ ਜਿਹਾ ਚੱਲਿਆ ਜੀ, ਹੁਣ ਤੁਸੀਂ ਤਾਂ ਪੜ੍ਹਦੇ ਹੋਵੋਗੇ, ਸੁਣਦੇ ਹੋਵੋਗੇ ਫੋਨਾਂ ਦੇ ਵਿੱਚ ਵੀ, ਵੀ ਜਿਹੜਾ ਵੀ ਕੋਈ ਮਾੜਾ ਮੋਟਾ ਬੋਲਦਾ ਉਹਨੂੰ ਕਹਿੰਦਾ ਵੀ ਆ ਜਾ। ਹੈ ਕਿ ਨਹੀਂ ਗੱਲ ਇਹ?
ਹਾਂਜੀ ਹਾਂਜੀ,
ਇਹ ਫਿਰ ਐਂ ਚੱਲਦਾ ਰਹੂ ਮਾਹੌਲ, ਮਤਲਬ ਬੋਲ ਨਹੀਂ ਸਕਦਾ ਕੋਈ।
ਪਰੇਸ਼ਾਨ ਕਰਦੇ ਆ ਜੀ ਬੰਦਿਆਂ ਨੂੰ, ਨਾ ਪਰੇਸ਼ਾਨ ਕਰਦੇ ਆ।
ਭਲਾ ਮਾਨਸ ਬੰਦਾ ਡਰਦਾ ਜੀ, ਮੈਂ ਜਾ ਕੇ ਅੰਦਰ ਬਿਠਾ ਲਤਾ, ਮਗਰੋਂ ਤੁਰੇ ਫਿਰਾਂਗੇ। ਦਬਾਅ ਪਾਉਂਦੇ ਆ ਸਰਕਾਰਾਂ।
ਇੱਕ ਨੇੜੇ ਤੇੜੇ ਨਹੀਂ ਸੱਟਦੇ, ਡਿਬੜੂਗੜ੍ਹ ਸੱਟਦੇ ਆ ਬੰਦੇ ਨੂੰ ਲਿਜਾ ਕੇ ਭੈਣ ਚੋਦ ਦੇ।
ਡਿਬਰੂਗੜ੍ਹ।
ਗੱਲ ਹੈ ਸਾਲੀ ਕੋਈ ਭੈਣ ਚੋਦ ਦੀ।
ਉਹ ਮੁੰਡਿਆਂ ਦਾ ਕਸੂਰ ਕੀ ਆ ਉਹਨਾਂ ਦਾ ਵਿਚਾਰਾ, ਉਹ ਜਿਹੜਾ
ਅੰਮ੍ਰਿਤਪਾਲ
ਚੱਲ ਅੰਮ੍ਰਿਤਪਾਲ ਦਾ ਉਹਦੇ
ਅੰਮ੍ਰਿਤਪਾਲ ਹੋਣੀ ਕਿੱਥੇ ਲਿਜਾ ਕੇ ਸਿੱਟੇ ਨੇ,
ਕਿੱਡਾ ਕੁ ਉਹਦਾ
ਨਾਲ ਪਿਆ ਹੈਗਾ।
ਉਹ ਕਿਤੇ ਆਉਣੇ ਆ?
ਕਸੂਰਵਾਰ ਆ ਉਹ ਵਾਲਾ।
ਉੱਥੇ ਖਤਮ ਕਰ ਦੇਣੇ ਇਹਨਾਂ ਨੇ।
ਉਹ ਕਿੱਥੇ ਯੂਨਿਟ ਨਹੀਂ ਦੇਣਾ, ਦੁਬਾਰੇ ਫੇਰ ਲਾਤੀ ਉਹਨਾਂ ਨੇ ਢਾਲ।
ਅੰਮ੍ਰਿਤਪਾਲ ਦਾ ਇੱਕ ਪ੍ਰਧਾਨ ਮੰਤਰੀ, ਉਹ ਤਾਂ ਵਿਚਾਰਾ ਉਹੀ ਰੀਲਾਂ ਜਿਹੀ ਬਣਾਉਂਦਾ ਸੀ, ਉਹ ਉਹੀ ਚੱਕ ਕੇ ਮਾਰੇ ਡਿਬਰੂਗੜ੍ਹ।
ਇਹਦਾ ਮਤਲਬ ਤਾਂ ਆਪਾਂ ਤਾਂ ਇਹ ਹੈ ਵੀ ਜਿਵੇਂ ਕਹਿੰਦੇ ਉਵੇਂ ਕਹੀ ਚੱਲੋ, ਨਹੀਂ।
ਹਾਂ ਬਸ ਬਸ ਆਹ ਕੰਮ ਹੈ ਇਹਨਾਂ ਦਾ, ਸਰਕਾਰਾਂ ਦਾ ਆਹ ਕੰਮ ਆ ਵੀ ਸਾਡੀ ਬੋਲੀ ਬੋਲੋ ਬਸ।
ਬਸ ਹਾਂ ਜਹਾਂ ਕਹਿਣ ਵਾਲੀ ਗੱਲ ਹੀ ਆ,
ਜੇ
ਹੁਣ ਮੋਦੀ ਦਾ ਕੰਮ ਕੀ ਆ? ਮੋਦੀ ਦੇ ਰਾਜ ਥੋੜ੍ਹਾ ਬਦਮਾਸ਼ੀ ਹੈ, ਕੋਈ ਭਲਮਾਨਸੀ ਤਾਂ ਹੀ ਨਹੀਂ ਉਹਦੀ। ਡਰਾ ਕੇ ਜੋ ਕਰਦਾ ਡਰਾ ਕੇ ਕਰਦਾ ਸਾਲਾ।
ਧੱਕਾ ਕਰਦਾ। ਜਿਸ ਕੀ ਲਾਠੀ ਉਸ ਕੀ ਭੈਂਸ, ਉਹ ਗੱਲ ਹੋਈ ਹੋਈ ਆ ਹੁਣ ਤਾਂ।
ਹਾਂ ਉਹ ਕਰਿਆ ਇਹਦਾ ਤਾਂ
ਹੁਣ ਤੁਸੀਂ ਦੇਖ ਲਓ ਬਾਹਰਲੇ ਮੁਲਕ ਆਪਾਂ ਤੋਂ ਕਿੰਨੇ ਐਡਵਾਂਸ ਆ ਨਾ। ਉੱਥੇ ਜਦੋਂ ਵੋਟ ਪੈਂਦੀ ਹੈ ਬੈਲਟ ਪੇਪਰ ਤੇ ਪੈਂਦੀ ਆ।
ਇਹ ਮਸ਼ੀਨਾਂ ਨਾਲ ਜਦ ਆਈ ਕੇ ਪਾ ਕੇ ਦੇਖ ਲਵੇ, ਜਦ ਜਦ ਕਹਿ ਦੇਵੇ।
ਆਪਣੀ ਮਸ਼ੀਨ ਸਾਲਾ ਜਿਹੜਾ ਮਰਜ਼ੀ ਬਟਨ ਦੱਬ ਦੋ, ਜਿਹਦੀ ਸਰਕਾਰ ਆ ਵੋਟ ਉਹਨੂੰ ਹੀ ਪਈ ਜਾਂਦੀ ਆ।
ਬਟਨ ਜਿਹੜਾ ਮਰਜ਼ੀ ਦੇ
ਜਿਹਦਾ ਮਰਜ਼ੀ ਦੱਬੀ ਚੱਲੋ।
ਨਹੀਂ, ਇਹ ਤਾਂ ਗੱਲ ਸਹੀ ਹੈ, ਜਿਹੜੀ ਮਸ਼ੀਨ ਆ ਉਹਦੇ ਤੇ ਯਕੀਨ ਨਹੀਂ ਕੀਤਾ ਜਾ ਸਕਦਾ।
ਹਾਂ ਜੀ, ਨਹੀਂ ਨਹੀਂ ਨਹੀਂ।
ਹਾਂ, ਹੁਣ ਤੁਸੀਂ ਬਾਹਰਲੇ ਮੁਲਕ ਆਪਾਂ ਤੋਂ ਕਿੰਨੇ ਐਡਵਾਂਸ ਆ, ਉਹ ਬੈਲਟ ਪੇਪਰ ਤੇ ਪੈਂਦੀ ਆ ਇਹਨਾਂ ਦੀ ਵੋਟ, ਉਹ ਮਸ਼ੀਨ ਨੂੰ ਮੰਨਦੇ ਨਹੀਂ।
ਉਹ ਮਸ਼ੀਨ ਨੂੰ ਮੰਨਦੇ ਨਹੀਂ। ਮੈਂ ਅਮਰੀਕਾ ਤੋਂ ਜਾ ਕੇ ਆਇਆ, ਉਹ ਮੰਨਦੇ ਨਹੀਂ।
ਹੁਣ ਇੱਥੇ ਕਹੇ ਕਿਹੜਾ ਰਾਣੀ ਅੱਗਾ ਢੱਕ, ਕਿਹੜਾ ਕਹੇ ਰਾਣੀ ਅੱਗਾ ਢੱਕ। ਹੁਣ ਕਰਨ ਵਾਲਾ ਤਾਂ ਪ੍ਰਧਾਨ ਮੰਤਰੀ ਬੈਠਾ ਬੇਈਮਾਨੀ ਚੋਰੀ ਕਰਦਾ।
ਸਹੀ ਗੱਲ।
ਵੱਡਾ ਚੋਰ ਤਾਂ ਉਹ ਆ।
ਹਾਂ, ਪਬਲਿਕ ਤਾਂ ਵਿਚਾਰੀ ਦਰਵੇਸ਼ ਆ, ਇਹਨਾਂ ਜਿੱਧਰ ਨੂੰ ਮੋੜ ਲਓ ਉਧਰ ਨੂੰ ਤੁਰ ਪੈਣਾ ਬਸ।
ਵੇਚੀ ਜਾਂਦਾ ਸਾਰਾ ਕੁਛ।
ਹੁਣ ਕਹਿੰਦੇ ਆ ਜੀ ਵੀ ਜਿਹੜੀ ਵੋਟ ਆ ਉਹ 400 ਆਪਣਾ ਸੀਟਾਂ 400 ਲੈ ਕੇ ਜਾਣੀ ਹੈ।
400 ਪਲੱਸ ਕਰ।
ਅੱਛਾ, ਜਿਹੜਾ ਪਹਿਲਾਂ ਕਹਿੰਦਾ ਉਹ ਅੰਤਰਜਾਮੀ ਰੱਬ ਨੂੰ, ਰੱਬ ਜਿਹੜਾ ਕਹਿੰਦਾ ਮੈਂ 400 ਸੀਟ ਲੈ ਕੇ ਜਾਣੀ ਆ,
ਇਹ ਵੀ ਸਹੀ ਹੈ। ਹਾਂ
ਉਹਨੂੰ ਪਤਾ ਵੀ ਮੈਂ ਕੰਮ ਕਰਨਾ।
ਉਹ ਪਤਾ ਵੀ ਅਸੀਂ ਹੇਰਾ ਫੇਰੀ ਕਰਨੀ ਆ, ਹੇਰਾ ਫੇਰੀ ਨਾ ਕਰੇ ਜਿੱਤ ਕੇ ਦਿਖਾ ਦੇਵੇ, ਨਹੀਂ ਜਿੱਤਦਾ ਹੈਗਾ ਜੀ।
ਹਾਂ
ਜਿਹੜਾ 400 ਸੀਟ ਆਪੇ ਹੀ ਕਹਿੰਦਾ ਵਾ ਤੁਸੀਂ ਆਪਾਂ।
ਬਾਪੂ, ਤੁਸੀਂ ਗੱਲ ਜਿਹੜੀ ਕਰ ਰਹੇ ਹੋ ਪੂਰੀ ਵਧੀਆ ਆ।
ਹਾਂਜੀ
ਇਹਨਾਂ ਨੇ ਗੱਲ ਕੀਤੀ ਵੀ ਜਿਹਦੀ ਲਾਠੀ ਉਹਦੀ ਭੈਂਸ। ਗੱਲ ਇਹ ਹੈ ਵੀ ਜਦੋਂ ਉਹਨਾਂ ਦੇ ਹੱਥ 'ਚ ਹੀ ਹੈਗੀ ਹੈ ਲਾਠੀ, ਉਹਨਾਂ ਦੇ ਹੱਥ 'ਚ ਹੈ, ਤਾਂ ਫਿਰ ਉਹ ਸਾਰਾ ਮਸਲਾ ਹੀ ਆਪਦੇ ਹੱਕ 'ਚ ਕਰ ਲਿਆ ਕਿਸੇ ਨੇ,
ਹਾਂਜੀ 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 ਕਰਨਗੇ।
ਕਰ ਲਿਆ ਜੀ, ਕਰ ਲਿਆ, ਹਾਂ
ਮੰਨ ਲਓ ਕਰ ਵੀ ਲਿਆ, ਤੇ ਫਿਰ ਕੀ ਕਰਨਗੇ ਲੋਕ ਆਪਣੇ?
ਹਾਂਜੀ, ਲੋਕ ਕਹਿਣਗੇ ਜਿੱਥੇ ਗਿੱਦੜਾਂ ਚਮਗਿੱਦੜਾਂ ਵਾਲੇ ਪ੍ਰਾਹੁਣੇ, ਉਹ ਕਹਿੰਦੇ ਕਿੱਥੇ ਪਈ ਹੈ? ਜਿੱਥੇ ਤੁਮ ਲਟਕੋ ਤੇ ਹਮ ਲਟਕੋ, ਉਹ ਕੰਮ ਆ ਬਸ। ਦੇਖੋ ਦੇਖ ਜਿਹੋ ਜਿਹਾ ਗਰੀਬੀ ਦਾ ਜਿਹੋ ਜਿਹੀ ਰੋਟੀ ਲੋਕਾਂ ਨੂੰ ਮਿਲਦੀ, ਅਗਲਾ ਖਲਾਈ ਜਾਂਦਾ ਨਕਾਤਮ ਬਸ।
ਬਸ ਉਹ ਜਿਹਾ ਹੀ ਆ ਬਸ, ਹੋਰ ਕੁਛ ਨਹੀਂ।
ਇਹਨੇ ਇਹ 5 ਸਾਲਾਂ 'ਚ ਇਹ ਵੀ ਬੰਦ ਕਰਾ ਦੇਣੇ ਨਿਆਣਿਆਂ ਦੀ। ਗਰੀਬ ਜਨਤਾ ਜਿਹੜੀ ਹੈ ਨਾ, ਦਿਹਾੜੀ ਕਰਨ ਵਾਲੇ ਨੇ, ਉਹਨਾਂ ਦੇ ਮੂੰਹ 'ਚ ਉਹ ਵੀ ਨਹੀਂ ਪੈਣੀ। ਕੰਮ ਹੈ ਨਹੀਂ ਕਿਤੇ। ਅੱਗੇ ਤਾਂ ਜੀ ਖੇਤੀ ਦੇ ਕੰਮ ਜਿਹੜਾ ਸੀਗਾ ਮਸ਼ੀਨਰੀ ਦਾ ਆ ਗਿਆ, ਚਲੋ ਫਿਰ ਵੀ ਜ਼ਿਮੀਂਦਾਰ ਨੂੰ ਸਾਨੂੰ ਲੋੜ ਪੈਂਦੀ ਆ ਬੰਦਿਆਂ ਦੀ, ਪਰ ਗੱਲ ਇਹ ਵੀ ਸਾਰੇ ਤਾਂ ਨਹੀਂ ਪਲ ਸਕਦੇ।
ਚਲਾਈਆਂ।
ਹੁਣ ਇਲੈਕਸ਼ਨ ਕਰਕੇ ਲੇਬਰ ਕੋਈ ਨਹੀਂ ਆ ਰਹੀ, ਲੇਬਰ ਦੀ ਬਹੁਤ ਤੰਗੀ ਆ ਹੁਣ ਇਸ ਮੌਕੇ।
ਬੰਦ ਕਰ ਲਏ। ਹੁਣ ਝੋਨਾ ਲੱਗਣਾ ਮੂਹਰੇ, ਭਈਏ ਹੁੰਦੇ ਆ ਬਾਹਰੋਂ ਝੋਨਾ ਲਾਉਣ ਵਾਲੇ।
ਆ ਹੁਣ ਕਣਕ ਵੱਢਦੇ ਆ, ਲੇਬਰ ਇੱਕ ਦਿਹਾੜੀਆਂ ਨਹੀਂ ਮਿਲਦਾ।
ਵੋਟ ਉਹਨਾਂ ਦੀ ਵੋਟ
ਤੂੜੀ ਵਾਲੀ ਮਸ਼ੀਨਾਂ ਖੜ ਗਈਆਂ ਤੇ ਹੁਣ ਲੇਬਰ ਕਰਨੀ, ਉਹ ਆਉਣ ਹੀ ਨਹੀਂ ਦਿੰਦੇ ਉੱਧਰੋਂ,
ਆਉਣਗੇ, ਉਹ ਵੋਟ ਨਹੀਂ ਪਾਉਣੀ ਉਹਨਾਂ ਨੇ।
ਤਾਂ ਹੀ ਤਾਂ ਆਉਣ ਨਹੀਂ ਦਿੰਦੇ।
ਆਉਣ ਕਿੱਥੇ ਦੇਣੀ ਉਹਨਾਂ ਨੇ, ਟ੍ਰੇਨਾਂ ਹੀ ਬੰਦ ਕਰ।
ਜਦੋਂ ਤੁਸੀਂ ਸੋਚੋ ਜ਼ਿਮੀਂਦਾਰ ਨੇ ਫਸਲ ਬੀਜਣੀ ਆ, ਉਹਦੇ ਉਹ ਵੀ ਹੱਥ ਵੱਢਤੇ, ਤਾਂ ਉਹ ਕਾਮਯਾਬ ਕਿਵੇਂ ਹੋਊਗਾ? ਟਾਈਮ ਸਿਰ ਫਸਲ ਨਹੀਂ ਬੀਜ ਹੋਣੀ, ਲੇਬਰ ਨਹੀਂ ਕਰਨਾ ਕੰਮ, ਝੋਨਾ ਦਾ ਲੇਬਰ ਨੇ ਲਾਉਣਾ
ਉਹ ਤਾਂ ਬਾਪੂ ਸਕੀਮ ਨਾ ਇਹਨਾਂ ਦੀ ਹੈਗੀ ਆ ਘੱਟੋ ਘੱਟ 60-70 ਸਾਲ ਪੁਰਾਣੀ, ਪੰਜਾਬ ਦੇ ਜ਼ਿਮੀਂਦਾਰ ਨੂੰ ਖਤਮ ਕਰ।
ਜੀ।
ਪੰਜਾਬ ਦਾ ਗਲ ਘੁੱਟਣਾ ਹੀ ਘੁੱਟਣਾ ਇਹਨਾਂ ਨੇ।
ਦੇਖੋ ਜੀ, ਮੈਂ ਇੱਥੇ ਆਮ ਵੀ ਗੱਲ ਕਰੀ ਦੀ ਆ ਵੀ ਇਹਨਾਂ ਦਾ ਮਤਲਬ ਤਾਂ ਇੱਕ ਪੰਜਾਬ ਤੋਂ ਡਰ ਲੱਗਦਾ ਇਹਨਾਂ ਨੂੰ
ਬਿਲਕੁਲ
ਜਿਹੜਾ ਵਿਦਰੋਹ ਹੁੰਦਾ ਪੰਜਾਬ 'ਚ ਹੁੰਦਾ।
ਵੀ ਇਹ ਗੱਲ ਨੂੰ ਫੜਨ ਅੱਗੇ ਚਿਰ ਨਹੀਂ ਲਾਉਂਦੇ ਹੈਗੇ, ਵੀ ਹੋਵੇ ਨਾ ਤਾਂ ਇਹਨਾਂ ਦੀ ਜਿਹੜੀ ਨਵੀਂ ਪਨੀਰੀ ਆ, ਜਨਰੇਸ਼ਨ ਆ, ਇਹਨੂੰ ਖਤਮ ਕਰੋ, ਨਸ਼ੇ ਪੱਤਿਆਂ 'ਚ ਪਾ ਦਿਓ ਜਾਂ ਬਾਹਰ ਕੱਢੋ।
ਬਿਲਕੁਲ। ਹਾਂ, ਜਾਂ ਇਹਨੂੰ ਬਾਹਰ ਭੇਜੋ ਜਾਂ ਨਸ਼ੇ ਪੱਤੇ। ਹਾਂ,
ਬਾਕੀਆਂ ਨੇ ਸਾਡੇ ਵਰਗਿਆਂ ਨੇ ਤੁਰ ਜਾਣਾ 2 ਸਾਲਾਂ ਨੂੰ, 4 ਸਾਲਾਂ 'ਚ।
ਤੁਸੀਂ ਇਹ ਦੇਖੋ, ਉਹ ਸਮਾਂ ਸੀ ਜਦੋਂ ਅਸੀਂ ਜਿਹੜੀ ਖੇਤੀ ਹੈ ਉਹਨੂੰ ਰੱਬ ਮੰਨਦੇ ਸੀ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ ਵੀ ਉੱਤਮ ਸਭ ਤੋਂ ਇਹੀ ਹੈ,
ਹਾਂਜੀ ਹਾਂ ਜੀ
ਆ ਉੱਤਮ ਖੇਤੀ,
ਹਾਂਜੀ ਬਿਲਕੁਲ।
ਹਨਾ। ਅਸੀਂ
ਹਾਂ,
ਉੱਤਮ
ਇੰਨਾ ਉਹ ਕਰਦੇ ਸੀ,
ਮੱਧਮ ਵਪਾਰ,
ਖੇਤੀ ਮੱਧਮ ਵਪਾਰ।
ਹਾਂ, ਤੇ ਰੱਬ ਦਾ ਨਾਮ ਲੈ ਕੇ ਅਰਦਾਸ ਕਰਕੇ ਬੀਜ ਲਾਉਂਦੇ, ਹਨਾ, ਸਾਰਾ ਕੁਝ ਇੰਨਾ ਵਧੀਆ ਸੀ।
ਹਾਂ ਹਾਂਜੀ,
ਅਸੀਂ ਖੇਤੀ ਨੂੰ ਕਹਿੰਦੇ ਸੀ ਇਹ ਤੋਂ ਉੱਤੇ ਹੈ ਹੀ ਕੁਝ ਨਹੀਂ।
ਨਹੀਂ ਜੀ, ਨਹੀਂ ਸੀ।
ਅੱਜ ਤੁਸੀਂ ਇਹ ਦੇਖ ਲਓ, ਉਹ ਟਾਈਮ ਆ ਗਿਆ, ਹਰ ਇੱਕ ਬੰਦਾ ਜਿਹੜੀ ਆਪਣੀ ਗੱਲ ਵੀ ਸੁਣਦਾ ਹੋਊਗਾ ਨਾ, ਉਹ ਐਦਾਂ ਹੀ ਕਹੂਗਾ ਵੀ ਸੱਚੀ ਕੁਝ ਨਹੀਂ ਹੈਗਾ।
ਹਾਂਜੀ,
ਹਾਂ, ਬਸ ਬਸ ਬਸ,
ਤੁਸੀਂ ਦੇਖੋ, ਸਾਨੂੰ ਸਾਡੀ ਮਾਨਸਿਕਤਾ ਇਹੋ ਜਿਹੀ ਕਰਤੀ 60-70 ਸਾਲਾਂ 'ਚ, ਅਸੀਂ ਜਿਹੜੀ ਤਿੰਨ ਟਾਈਮ ਚੀਜ਼ ਖਾਂਦੇ ਆ ਉਹਨੂੰ ਅਸੀਂ ਕਹਿਤਾ ਵੀ ਕੁਝ ਵੀ ਨਹੀਂ।
ਕਿਸਾਨ ਜੀ
ਕੁਛ ਵੀ
ਕੁਛ ਵੀ ਨਹੀਂ, ਬਸ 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 ਬਸ,
ਤੁਸੀਂ ਹੁਣ ਮੰਨ ਲਓ ਗੱਡੀ ਖੜੀ ਆ ਜਾਂ ਮੈਂ ਆਹ ਪੈਂਟ ਪਾ ਲਈ, ਇੱਕ ਦਿਨ ਜੇ ਮੈਂ ਖਰੀਦ ਲਈ ਇਹ ਤਾਂ ਮੈਨੂੰ 2-3 ਸਾਲ ਲੋੜ ਨਹੀਂ
ਨਹੀਂ ਲੋੜ।
ਹਾਂ
ਘੱਟੋ ਘੱਟ, ਪਰ ਰੋਟੀ ਮੈਨੂੰ ਚਾਹੀਦੀ ਹੈ,
ਬਿਲਕੁਲ।
ਰੋਟੀ ਤਿੰਨ ਟਾਈਮ ਚਾਹੀਦੀ ਦਿਹਾੜੀ 'ਚ।
ਉਹ ਰੋਟੀ ਚਾਹੀਦੀ ਹੈ, ਉਹੀ ਅਸੀਂ ਪੈਦਾ ਕਰਦੇ ਹਾਂ, ਉਹੀ ਘਾਟੇ ਦਾ ਸੌਦਾ।
ਹਾਂਜੀ,
ਦੇਖ ਲਓ ਕਿੱਧਰ ਨੂੰ ਗੱਲ ਜਾਂਦੀ ਹੈ।
ਬਿਲਕੁਲ।
ਕਿੰਨਾ ਪੁੱਠਾ ਕੰਮ ਚੱਲ ਪਿਆ।
ਅੰਨ ਦੇ ਪੱਖੋਂ ਹਿੰਦੂ।
ਦੱਬਦੇ ਆ ਕਿਸਾਨੀ ਨੂੰ।
ਆਪਣੇ ਜਿਹੜੇ ਮਤਲਬ ਸਰਦਾਰ ਪਿੰਡਾਂ, ਮਤਲਬ ਜਿਹੜੇ ਪਿੰਡ ਹੈਗੇ ਸ਼ਹਿਰਾਂ ਨਾਲ ਜੁੜ ਕੇ, ਜਿਵੇਂ ਇਹ ਵੀ ਹੋ ਗਿਆ ਜਾਂ ਮੈਂ ਮੋਹਾਲੀ ਦੇਖਿਆ, ਉਹ ਨਾ ਆਟੇ ਦੀਆਂ 5-5 10-10 ਕਿਲੋ ਦੀਆਂ ਥੈਲੀਆਂ ਚੱਕੀ ਆਉਣ।
ਹਾਂ।
ਮੇਰੇ ਮਨ ਨੂੰ ਬੜਾ ਦੁੱਖ ਹੋਇਆ, ਮੈਂ ਕਿਹਾ ਕਣਕ ਅਸੀਂ ਬੀਜਦੇ ਆਂ, ਉਹ ਲੈ ਜਾਂਦੇ ਆ ਅਡਾਨੀ ਹੋਣੀ, ਉੱਥੋਂ
ਹਾਂ ਬਿਲਕੁਲ।
ਫਿਰ ਆਪਾਂ
ਪੀਹ ਕੇ ਸਾਨੂੰ ਫੜਾ ਦਿੰਦੇ ਆ।
ਹਾਂ, ਬਸ ਮੁਨਾਫਾ ਦੋ।
ਕਿੱਡਾ ਘਪਲਾ।
ਮਤਲਬ ਕਣਕ ਅਸੀਂ ਬੀਜਦੇ ਆਂ, ਅਸੀਂ ਸਿਰਫ ਪਿਹਾ ਹੀ ਨਹੀਂ ਸਕਦੇ।
ਹਾਂ, ਪਿਆ ਨਹੀਂ ਸਕਦਾ।
ਦੇਖੋ ਹੁਣ ਜਿਹੜੀ ਆ ਇਹਨਾਂ ਨੇ ਆ ਸਕੀਮ ਵਿੱਢੀ ਆ ਸੜਕਾਂ ਬਣਾਉਣ ਦੀ, ਪੁਲ ਬੰਨ੍ਹਣ ਦੀ, ਕੀ ਮਤਲਬ ਕੀ ਆ? ਪੰਜਾਬ ਦੀ ਜ਼ਮੀਨ ਖਤਮ ਕਰਨ ਨੂੰ, ਪੈਦਾਵਾਰ ਘਟਾਉਣ ਨੂੰ।
ਬਹੁਤ ਪੰਜਾਬ ਦੇ ਵਿੱਚ ਐਡੇ ਬਾਈਪਾਸ ਕੱਢਦੇ, ਤੂੰ ਪੁੱਛੋ ਨਾ।
ਦੇਖੋ ਹੁਣ ਜਿਹੜਾ ਬਾਈਪਾਸ ਆ ਗਿਆ, ਜਿਹੜਾ ਕਰ ਰਿਹਾ, ਕਿੰਨੀ ਜ਼ਮੀਨ
ਇੱਕ ਪਾਸੇ ਕਿਤੇ ਕੋਈ
ਆ 10 ਫੁੱਟ ਉੱਚਾ ਬਾਈਪਾਸ ਕੱਢਿਆ।
ਜਿਹੜਾ ਨਿਕਲਿਆ
ਤਾਂ ਸੜਕਾਂ 'ਚ ਕੱਢ ਦੇਣੇ ਨੇ, ਕੋਈ ਕਾਸੇ 'ਚ ਕੱਢ, ਜ਼ਮੀਨ ਉਪਜਾਊ ਰਹਿਣੀ ਕਿੱਥੇ ਆ?
ਸਾਡੇ ਹੁਣ ਭੱਠੇ ਧੂਏ ਜ਼ਮੀਨਾਂ ਆ ਗਈਆਂ ਵਿੱਚ ਉਹਦੇ, ਤੇ ਉਹ ਖੇਤਾਂ ਦੇ ਦੋ ਦੋ ਟੋਟੇ ਹੋ ਗਏ,
ਭਾਰਤਮਾਲਾ ਰੋਡ ਇਹਦਾ
ਇਹ ਬਹੁਤ ਨੁਕਸਾਨ ਹੋਇਆ ਲੋਕਾਂ ਦਾ।
ਰਾਹ ਕੀ ਰਾਹ ਹੀ ਨਹੀਂ ਮਿਲਣਾ ਖੇਤ ਨੂੰ,
ਨੁਕਸਾਨ ਹੋ ਗਿਆ।
ਹੁਣ ਸਾਹਮਣੇ ਇੱਕ ਮੋਟਰ ਸਾਰਦੀ ਸੀ, ਹੁਣ 2
ਰਾਹ ਹੈ ਨਹੀਂ ਖੇਤ ਨੂੰ,
ਜਿਹੜਾ ਰਾਹ ਤੇ ਰਾਹ
ਕਿੱਲੇ ਇਹ ਤੋਂ ਕੋਈ 100 ਕਿੱਲੇ ਦੂਏ ਪਾਸੇ ਲਾਊ ਬੰਦਾ, ਆਪੇ ਫੇਲ ਹੀ ਆ ਫਿਰ।
ਤੇ ਹੜ੍ਹ ਆ ਗਏ, ਹੜ੍ਹ ਦਾ ਪਾਣੀ ਕਿੱਧਰ ਜਾਊ?
ਉਹ ਡਾਫ ਲੱਗ ਜਾਣੀਆਂ।
ਹਾਂ ਉਹ ਕਿੰਨਾ
ਡਾਫ ਲੱਗਣੀ ਆ, ਪਾਣੀ ਬਹੁਤ ਰੁਕੂਗਾ।
ਪਾਣੀ ਤਾਂ ਰੁਕਣਾ ਹੀ ਰੁਕਣਾ ਜੇ ਕਈ
ਗਲ ਜਾਣੀ ਆ।
ਖੈਰੇ ਵਾਲਿਆਂ ਨੇ ਕਿਹਾ ਸਾਨੂੰ ਸੈਂਫਲਾਂ ਦੱਬ ਕੇ ਦੋ, ਨਾਲ ਨਾਲ ਸੈਂਫਲ ਨਹੀਂ ਦੱਬ ਕੇ ਦਿੱਤੀ, ਉਹ ਪੁਲ ਦੇ ਥੱਲੇ ਕਹਿੰਦੇ ਪਾਣੀ ਨਿਕਲ ਜੂਗਾ।
ਬਹੁਤ
ਕਿਤੇ ਨੇੜੇ ਪੁਲ ਦੇ ਥੱਲੇ ਦਾ ਕਿਹੜੀ ਛੱਡੀ ਆ, ਕਿੱਡੀ ਕਿੱਡੀ ਦੂਰ ਜਾ ਕੇ ਛੱਡੀ ਆ, ਜਾਂ ਤਾਂ ਪਿੰਡ ਡੁੱਬ ਜਾਣੇ ਆ ਸਾਰੇ ਜਿਹੜੇ।
ਬਸ ਐਵੇਂ ਪਿੰਡ ਡੁੱਬ ਜਾਣੇ ਜਾਨੂੰ ਬੰਨ ਲੱਗ
ਇਹ ਤਾਂ ਬੰਨ ਹੀ ਆ, ਬੰਨ ਲਾ ਕੇ
ਬੰਨ ਲੱਗ ਗਿਆ ਜੀ, ਬੰਨ ਲੱਗ ਗਿਆ ਜੀ, ਬਹੁਤ ਵੱਡਾ ਬੰਨ ਲੱਗ ਗਿਆ, ਭਾਖੜੇ ਵਾਲਾ ਬੰਨ ਲੱਗ ਗਿਆ, ਇਹ
ਗਈ ਪੂਰੀ 10 ਫੁੱਟ ਉੱਚੀ ਸੜਕ ਆ, ਕੋਈ ਚੜ੍ਹ ਨਹੀਂ ਸਕਦਾ ਉੱਤੇ, ਕੱਲੇ ਅਡਾਨੀ ਮਾਨੀ ਜਾਣੇ ਉਹਨਾਂ ਤੇ,
ਦੂਜਾ ਜਾ ਨਹੀਂ ਸਕਦਾ।
ਤੇ ਚੜੋਗੇ ਪੈਸੇ ਦਿਓ,
ਫਿਰ ਟੂਲ ਟੈਕਸ ਉਹਤੇ
ਪੈਸੇ ਤੋਂ ਬਿਨਾਂ ਤਾਂ ਚੜ ਨਹੀਂ ਸਕਦੇ।
ਨਾ
ਤੁਸੀਂ ਦੇਖੋ ਕਮਾਲ ਦੀ ਗੱਲ, ਸਾਡੀ ਧਰਤੀ ਸਾਨੂੰ ਹੀ ਉਹਦੇ ਤੇ ਪੈਰ ਰੱਖਣ ਨੂੰ ਪੈਸੇ ਦੇਣੇ ਪੈਂਦੇ ਆ।
ਪੈਰ ਪੈ ਦੇਣੇ ਪੈਂਦੇ।
ਹਾਂ ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਹੈ।
ਕਲਯੁਗ ਦੇਖੋ।
ਬਾਕੀ ਗੱਲ ਜਾਓ।
ਦੇਖੋ ਜੀ, ਇਹ ਜਿਹੜੇ ਨੇ ਸਰਕਾਰਾਂ ਨੇ, ਇਹਨਾਂ ਦੇ ਮਨ ਦੇ ਵਿੱਚ ਦਇਆ ਧਰਮ ਨਹੀਂ ਹੈ।
ਅਸਲ ਵਿੱਚ ਭਗਵੰਤ ਮਾਨ ਨੇ ਕੰਮ ਤਾਂ ਹਜੇ ਆ ਵਧੀਆ ਕੀਤਾ, ਜਿਹੜੇ ਦੋ ਤਿੰਨ ਟੂਲ ਪਲਾਜ਼ੇ ਨੇ ਬੰਦ ਕਰਾਇਆ,
ਰਾਜੇ ਧਰਮੀ ਹੁੰਦੇ ਸੀ, ਹੁਣ ਰਾਜੇ ਪਾਪੀ।
ਹੂੰ
ਰਾਜੇ ਧਰਮੀ ਪਾਲਦੇ ਸੀ, ਇਹ ਮਾਰਦੇ ਆ ਲੋਕਾਂ ਨੂੰ, ਮੂੰਹ 'ਚ ਰੋਟੀ ਖੋਹਦੇ ਆ। ਤੇ ਉਹਨਾਂ ਨੇ ਇਹਨਾਂ ਦਾ ਕਿੱਥੋਂ ਮੇਲ ਹੋ ਜੂ, ਦੁਨੀਆ ਨੇ ਬਚਣਾ ਕਿੱਥੋਂ ਆ?
ਇਹ ਸਾਲੀ ਮੂਹਰਲੀ ਗੌਰਮੈਂਟ ਖਰੀਦ ਲੈਂਦੇ ਨਾ। ਹੁਣ ਜੇ ਆਪਣੀ ਸਰਕਾਰ ਰੌਲਾ ਪਾਉਂਦੀ ਵੀ ਜਿਹੜਾ ਦਿੱਲੀ ਰੋਡ ਮੇਨ ਆ ਉਹਨੂੰ ਅਪਡੇਟ ਕਰ ਲੈਣਾ,
ਉਹਨੂੰ ਕਰਨਾ ਅਪਡੇਟ।
ਆਹ ਭਾਰਤਮਾਲਾ ਬਣਾਉਣ ਦੀ ਲੋੜ ਨਹੀਂ, ਉਹਦੇ ਨਾਲ ਹੋਰ ਇੱਕ ਸੜਕ ਬਣਾ ਲੈਣਾ ਆਪਦੇ।
ਹਾਂ, ਬਥੇਰੀ ਚੌੜੀ ਆ, ਉਹਨੂੰ ਚੌੜੀ ਕਰ ਲੈਣ।
ਹਾਂ, ਇਹ ਤਾਂ ਹੁਣ ਆਪਣੀ ਸਰਕਾਰਾਂ ਨੇ ਉਹਨਾਂ ਨੂੰ ਰੋਕਣਾ ਸੀ ਨਾ ਮੁੱਦਾ।
ਇਹਦਾ ਬਾਹਰਲੇ ਮੁਲਕਾਂ ਨੂੰ ਵਪਾਰ ਦੀ ਖਾਤਰ ਅਡਾਨੀ ਵਾਸਤੇ ਆ ਸਾਰਾ।
ਸਿੱਧੀ ਸਾਲੀ ਪਾਕਿਸਤਾਨ ਜਾਣੀ ਆ ਸੜਕ, ਦਿੱਲੀ ਤੋਂ ਪਾਕਿਸਤਾਨ ਲੈ
ਹਾਂ,
ਜਦੋਂ ਆਪਣਾ ਕੰਮ ਜਿਹਾ ਲੋਟ ਆ ਗਿਆ, ਸਿੱਧਾ ਹੀ ਚੱਲੂਗਾ।
ਸਿੱਧਾ ਹੀ ਕੰਮ ਚੱਲੂ।
ਨਹੀਂ ਗੱਲ ਠੀਕ ਹੈ, ਆਪਾਂ ਨੂੰ ਲੜਾਉਣ ਨੂੰ ਮੂਹਰੇ ਆ ਸਾਰੇ,
ਹਾਂ,
ਬਸ ਬਸ ਜੀ, ਬਸ ਬਸ, ਇਹਨਾਂ ਨੂੰ ਆਪਸ ਵਿੱਚ ਮਾਰੋ ਇਹਨਾਂ ਨੂੰ।
ਹੈਨਾ।
ਪਰ ਲੋਕ ਸਿਆਣੇ ਨਹੀਂ ਲੜਦੇ ਹਜੇ, ਚੰਗੀ ਗੱਲ ਆ। ਪਰ ਜੀ
ਨਹੀਂ ਇੱਕ ਗੱਲ ਤਾਂ ਹੈਗੀ ਬਾਪੂ, ਆਪਣਾ ਇਤਿਹਾਸ ਬੋਲਦਾ, ਜਿੰਨਾ ਚਿਰ ਸਾਡੇ ਸਿਰ ਤੇ ਹੱਥ ਹੈਗਾ ਤੇ ਜਿਹੜਾ ਰਹੂਗਾ, ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲੇ,
ਹਾਂ ਜੀ, ਨਹੀਂ ਉਜਾੜ ਨਹੀਂ ਸਕਦੇ ਹੈਗੇ। ਦਸਵੇਂ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਦਾ ਹੱਥ ਆ ਨਾ ਜਿੰਨ ਚਿਰ ਆਪਣੇ ਤੇ ਰਹਿਣਾ ਹੀ ਰਹਿਣਾ ਹੈ, ਤਾਂ ਕੁਝ ਜਿੰਨਾ ਮਰਜ਼ੀ ਜ਼ੋਰ ਲਾ ਲੈਣਾ।
ਹੈਨਾ।
ਆ ਬਾਬਾ ਬੋਤਾ ਸਿੰਘ ਹੁਣੀ ਦੋ ਜਣੇ ਰਹਿ ਗਏ ਸੀ,
ਹਾਂ, ਬਾਬਾ ਗਰਜਾ ਬੋਤਾ ਸਿੰਘ, ਹਾਂ ਜੀ,
ਹੈਨਾ?
ਵਾਹ, ਦੋ ਜਣੇ ਤੇ
ਦੋ ਜਣੇ ਰਹਿ ਗਏ ਸੀ, ਕਹਿੰਦੇ ਵੀ ਆ ਜਾਓ।
ਦੋਨੇ ਪਿੱਠ ਨਾਲ ਪਿੱਠ ਜੋੜ ਕੇ ਖੜ ਗਏ ਸੀ।
ਹਾਂ,
ਕੌਮ ਤਾਂ ਦਲੇਰ ਆਪਣੀ, ਪਰ ਗੱਲ ਇਹ ਨਾ ਕੋਈ ਸਾਥ ਨਹੀਂ ਨਾ ਸਰਕਾਰਾਂ ਦਾ।
ਜਦੋਂ ਸਰਕਾਰਾਂ ਸਰਕੂਰਾਂ ਅਸੀਂ ਸਾਡੀ ਸਰਕਾਰ ਜਿਹੜੀ ਪਹਿਲਾਂ ਦੀ ਬਣੀ ਹੋਈ ਹੈ ਉਹੀ ਹੈ, ਹਨਾ?
ਉਹੀ ਸਰਕਾਰ ਆ ਬਸ।
ਹਾਂ, ਬਸ ਬਸ ਬਸ, ਬਿਲਕੁਲ ਠੀਕ ਆ।
ਹਾਂ,
ਜਿਹੜੀ ਪਹਿਲਾਂ 300 ਸਾਲ ਪਹਿਲਾਂ ਬਣ ਗਈ ਉਹੀ ਹੈ।
ਹਾਂ, ਬਿਲਕੁਲ ਬਿਲਕੁਲ
ਉਹੀ ਸਰਕਾਰ ਆ।
ਅਸਲ 'ਚ ਗੱਲ ਇਹ ਹੈ ਵੀ ਜਦੋਂ ਮੈਂ ਦੇਖਿਆ ਇੱਕ ਗੱਲ, ਮਤਲਬ ਤੁਸੀਂ ਵੀ ਦੇਖੀ ਹੋਊਗੀ, ਉਹ ਚਾਹੇ ਅਸੀਂ ਅੱਡੋ ਫਾਟੀ ਜੇ ਹੋ ਕੇ ਤੁਰੇ ਫਿਰਦੇ ਰਹੀਏ ਜਾਂ ਅਸੀਂ ਐਂ ਕਹਿ ਦਈਏ ਮੈਂ ਉੱਧਰ ਜਾਣਾ ਜਾਂ ਕਦੇ ਇਕੱਠ 'ਚ ਨਾ ਬੈਠੀਏ, ਪਰ ਜਦੋਂ ਕਦੇ ਸਾਡਾ ਖੂਨ ਖੌਲਦਾ ਨਾ,
ਜੀ ਜੀ।
ਬਿਲਕੁਲ।
ਅਸੀਂ ਸੱਚੀ ਇਕੱਠੇ ਹੋ ਜਾਂਦੇ।
ਜਦੇ ਇਕੱਠੇ ਹੁੰਦੇ ਆ, ਜਦੇ ਇਕੱਠੇ ਹੁੰਦੇ ਆ।
ਤੁਸੀਂ ਆਹ ਦਿੱਲੀ ਵਾਲਾ ਦੇਖ ਲਓ, ਕੋਈ ਜਿਹੋ ਜਿਹਾ ਮਰਜ਼ੀ ਸੀ, ਜਿੱਧਰ ਨੂੰ ਮਰਜ਼ੀ ਸੀ,
ਹਾਂਜੀ,
ਗਏ
ਚਾਹੇ ਉਹ ਖੇਤੀ ਕਰਦਾ ਸੀ, ਚਾਹੇ ਉਹ ਦੁਕਾਨਦਾਰੀ ਕਰਦਾ ਸੀ,
ਲੱਖਾਂ ਬੰਦਾ ਜਾ ਵੜਿਆ।
ਸਭ ਗਏ ਆ,
ਚਾਹੇ ਉਹ ਆੜ੍ਹਤੀਆ ਸੀ। ਮੈਂ ਉੱਥੇ ਦਿੱਲੀ ਸਾਰੇ ਬੰਦੇ ਦੇਖੇ।
ਗਏ ਸਾਰੇ ਗਏ।
ਐਵੇਂ ਜੀ, ਐਵੇਂ ਆ।
ਜਿੱਥੇ ਬੈਠੇ ਤੇ ਮੈਂ ਮਾੜਾ ਜਿਹਾ ਜਾ ਮਿਲਿਆ ਮੈਂ ਉਹਨਾਂ ਨੂੰ ਘਰੇ ਆਏ ਤੇ
ਹਾਂਜੀ, ਮੈਨੂੰ ਫੜਾ ਦਿਓ।
ਬਾਬਾ ਤੋਂ ਬੈਠ, ਬਾਬਾ ਬੈਠ ਗਿਆ।
ਇੱਕ ਜਣਾ ਆ ਜਾਓ।
ਤੇਰੇ ਤਾਂ ਲੱਗੀ ਹੋਈ ਆ। ਨਹੀਂ ਨਹੀਂ,
ਕੋਈ ਨਹੀਂ ਬਾਪੂ, ਬੈਠੋ ਬੈਠੋ, ਕੋਈ ਗੱਲ ਨਹੀਂ,
ਜਿੱਥੇ ਬਹਿ ਜਾ ਤੂੰ।
ਠੀਕ ਹੈ ਜੀ।
ਕੋਈ ਗੱਲ ਕੋਈ ਚੱਕਰ ਨਹੀਂ।
ਸਾਰੇ ਬੈਠ ਜਾ ਮਾੜਾ ਜਿਹਾ, ਮੈਂ ਜਾਣਾ ਦਵਾਈ ਲੈਣ, ਆਹ ਪਰਚੀ ਪਈ, ਮੈਂ ਦਵਾਈ ਲੈਣ
ਆਜੋ ਆਜੋ, ਉਰੇ ਆਜੋ।
ਫੇਰ ਕੀ ਹੈ, ਜੱਗੀ ਨੂੰ ਬਿਠਾ ਦਿੰਦੇ ਆ।
ਚੱਲਿਆ ਸੀਗਾ,
ਦਵਾਈ ਲੈਣ ਗਏ ਹੋ ਜਾਂ ਜਾ ਰਹੇ ਹੋ?
ਜਾਣਾ ਸੀਗਾ।
ਕੀ ਚੱਕਰ ਪੈ ਗਿਆ?
ਉਹ ਆਹ ਧੂੰਆਂ ਅਲਰਜਾ ਗਰਦ ਗੁਰਦ ਚੜ੍ਹ ਜਾਏ, ਕਣਕ ਕੁਣਕ ਵੱਢਦੇ ਸੀ ਨਾ, ਰੇਸ਼ਾ ਜਿਹਾ ਹੋ ਗਿਆ।
ਅੱਛਾ ਅੱਛਾ,
ਗਰਦਾ ਗੁਰਦਾ ਚੜ੍ਹ ਜਾਂਦੇ।
ਚਲੋ। ਆ ਜਗ੍ਹਾ ਬੜੀ ਵਧੀਆ ਬਣੀ ਆ ਬੈਠਣ ਨੂੰ, ਹਨਾ?
ਆਹ ਦਰਵਾਜ਼ਾ ਬਹੁਤ ਵਧੀਆ ਸਾਡੇ, ਹਾਂ, ਬਜ਼ੁਰਗ ਉੱਥੇ ਬਹਿੰਦੇ ਆ।
ਬਹੁਤ ਕਮਾਲ ਦਾ ਦਰਬਾਰ। ਕਿੰਨਾ ਕੁ ਪੁਰਾਣਾ ਇਹ?
ਇਹ ਤਾਂ ਜੀ ਸਾਡੀ ਬਸੁਰਤ ਤੋਂ ਅੱਗੋਂ ਦਾ, ਹਾਂ, ਪਾਕਿਸਤਾਨ ਵੇਲੇ ਦਾ ਹੀ ਆ ਮੰਨ ਲਓ ਤੁਸੀਂ।
ਬੜਾ ਵਧੀਆ ਲੱਗਦਾ।
ਹਾਂ,
ਤੁਸੀਂ ਦੇਖੋ ਆਪਣੀ ਜਿਹੜੀਆਂ ਵੀ ਇਹੋ ਜਿਹੀਆਂ ਚੀਜ਼ਾਂ ਲੋਕ ਛੱਡਦੇ ਨਹੀਂ ਢਾਉਣ ਬੰਨੀ ਹੋਣਾ, ਪਰ ਆ ਪਈ ਆ ਤਾਂ।
ਨਹੀਂ ਸਾਡੇ ਤਾਂ ਬਹੁਤ ਦੁਬਾਰੇ ਸ਼ਾਨ ਨਾਲ ਫੇਰ ਬਣਾਇਆ ਇਹਨੂੰ।
ਆਪਣੇ ਤਿੰਨੇ ਪਾਸੇ ਆ, ਇੱਧਰਲੀ ਸਾਈਡ ਵੀ ਆ,
ਹਾਂ,
ਹੈਂ ਜੀ?
ਪਿੰਡ ਦੇ ਤਿੰਨੇ ਸਾਈਡ ਆ, ਇੱਧਰ ਵੀ ਐਂ ਬਣਿਆ ਵਾ,
ਅੱਛਾ।
ਇੱਧਰ ਚੌਂਤਾ ਬਣਿਆ, ਸ਼ੈੱਡ ਬਣਿਆ, ਉੱਥੇ ਬੰਦੇ ਬੈਠਣ ਨੂੰ।
ਉੱਤੇ ਵੀ ਬਰੋਟਾ ਹੀ ਸੀ। ਇੱਕ ਆਹ ਹੋ ਗਿਆ, ਆਹ ਵੀ ਪਿੱਪਲ ਬਹੁਤ ਪੁਰਾਣਾ ਬਰੋਟਾ।
ਕੱਲ ਪਾਵਾਂਗੇ, ਕੱਲ ਪਾਵਾਂਗੇ।
ਪਤਾ ਨਹੀਂ ਜੀ, ਇੱਕ ਦੋ ਦਿਨਾਂ ਤੱਕ ਹੋਊਗਾ। ਚਲੋ ਠੀਕ ਆ ਬਾਪੂ, ਬਹੁਤ ਧੰਨਵਾਦ ਤੁਹਾਡਾ, ਬੜੀਆਂ ਵਧੀਆ ਗੱਲਾਂ ਸੁਣਾਈਆਂ।
ਕੋਈ ਨਹੀਂ ਆਉਂਦਾ।
ਮੇਰੇ ਵਰਗੇ ਦੀ ਕਿਸਮਤ ਚੰਗੀ ਆ, ਪਿੰਡ ਪਿੰਡ ਘੁੰਮਦਾ ਫਿਰਦਾ ਰਹਿਣਾ, ਤੁਹਾਡੀਆਂ ਗੱਲਾਂ ਸੁਣਨੇ।
ਹਾਂ ਜੀ, ਠੀਕ ਆ, ਬਿਲਕੁਲ ਠੀਕ ਆ। ਗੱਲਾਂ ਬਾਤਾਂ ਹੋ ਜਾਂਦੀਆਂ, ਪਿਆਰ, ਹਾਂ, ਮਨ ਦੀ ਸਾਂਝ ਪੈ ਜਾਂਦੀ ਹੈ।
ਹਾਂ ਬਿਲਕੁਲ।